ਜੇ ਤੈਨੂੰ ਉਂਗਲ ਫੜਾਤੀ ਭਾਈ, ਤੂੰ ਤਾਂ ਪਹੁੰਚੇ ਨੂੰ ਹੱਥ ਪਾ ਲਿਆ।
ਇਹ ਤਾਂ ਅੰਮੀ ਤੂੰ ਵਧੀਆ ਕੀਤਾ।
ਨਹੀਂ, ਹੁਣ ਤੂੰ ਮੇਰੇ ਨਾਲ ਜ਼ਬਾਨ ਲੜਾਏਂਗੀ?
ਉਹ ਕੁਛ ਨਹੀਂ ਹੁੰਦਾ ਬੇਬੇ ਯਾਰ, ਨਾਲ ਹੀ ਮੇਰੀ ਖੰਮਣੀ ਬਣਾ।
ਉਹ
ਕੁੜੀ ਤਾਂ ਹੈਗੀ ਆ ਮੇਰੀ ਨਿਗਾਹ 'ਚ, ਬਾਕੀ ਤੁਸੀਂ ਲੈਣ ਦੇਣ ਬਾਰੇ ਦੱਸੋ।
ਨਹੀਂ ਅਮਨ, ਉਰੇ ਆ।
ਕੀ ਆ ਮੰਮੀ?
ਮੈਂ ਤੈਨੂੰ ਐ ਕਹਿੰਦੀ ਸੀ, ਮੈਂ ਕਿਹਾ ਹੁਣ ਤੂੰ ਬਥੇਰੀ ਪੜ੍ਹ ਲਈ, ਹੁਣ ਤੂੰ ਹਟ ਜਾ ਪੜ੍ਹਨੋਂ।
ਕਿਉਂ ਮੰਮੀ, ਕੀ ਗੱਲ ਹੋ ਗਈ? ਹਜੇ ਤਾਂ ਮੈਂ ਹੋਰ ਪੜੂੰਗੀ। ਲੈ, ਹਜੇ ਤਾਂ ਮੇਰੀ ਬੀਏ ਹੋਈ ਹੈਗੀ।
ਬਸ ਇੰਨੇ ਹੀ ਬਹੁਤ ਹੈਗਾ, ਹੁਣ ਤਾਂ ਬੀਏ ਕਰ ਲਈ, ਚੁੱਪ ਕਰਕੇ ਘਰੇ ਬਹਿ ਜਾ।
ਬੀਏ ਹੀ ਹੋਈ ਆ ਹਜੇ, ਫਿਰ ਬੀਏ ਤੋਂ ਬਾਅਦ ਮੈਂ ਬੀਐਡ ਕਰੂੰਗੀ, ਉਹਦੇ ਬਾਅਦ ਚ ਕੋਈ ਟੈਸਟ ਕਲੀਅਰ ਕਰੂੰਗੀ। ਮੈਂ ਮੈਂ ਤਾਂ ਪੜੂੰਗੀ ਹਜੇ।
ਨਹੀਂ, ਹੁਣ ਤੂੰ ਮੇਰੇ ਨਾਲ ਜ਼ਬਾਨ ਲੜਾਏਂਗੀ? ਕਹਿਤਾ ਤਾਂ ਮੈਂ ਕਹਿਤਾ।
ਜੇ ਮੈਂ ਹੋਰ ਪੜ੍ਹ ਲੂੰ ਫਿਰ ਕੀ ਹੋ ਜਾਊਗਾ? ਮੈਂ ਹੁਣ ਪੜ੍ਹੀ ਤਾਂ ਜਾਨੀ ਹੈਗੀ, ਤੁਸੀਂ ਮੈਨੂੰ ਹਟਾਉਂਦੇ ਕਿਉਂ? ਕੀ ਗੱਲ ਹੋ ਗਈ?
ਹੁਣ ਤੁਸੀਂ ਦੋਨੇ ਜਾਣੇ ਹੋ, ਮੁੰਡਾ ਪੜ੍ਹ ਲੂਗਾ, ਹੁਣ ਤੂੰ ਪੜ੍ਹ ਕੇ ਕੀ ਕਰੇਂਗੀ? ਐਵੇਂ ਪੈਸੇ ਖਰਾਬ ਕਰੇਂਗੀ। ਹੁਣ ਤੇਰਾ ਵਿਆਹ ਕਰ ਦਾਂਗੇ, ਉੱਥੇ ਜਾ ਕੇ ਕੰਮ ਹੀ ਕਰੇਂਗੀ। ਹੁਣ ਤੈਂ ਪੜ੍ਹ ਕੇ ਕੀ ਲੈਣੇਗਾ?
ਵਿਆਹ? ਮੈਂ ਨਹੀਂ ਹਜੇ ਵਿਆਹ ਕਰਾਉਂਦੀ ਹੈਗੀ। ਮੈਂ ਤਾਂ ਆਪਦੇ ਪੈਰਾਂ ਸਿਰ ਖੜੀ ਹੋਊਂਗੀ, ਮੈਂ ਤਾਂ ਫੇਰ ਵਿਆਹ ਵੂ ਕਰਾਉਂਗੀ। ਤੁਸੀਂ ਹੁਣੀ ਵਿਆਹ ਦੀਆਂ ਗੱਲਾਂ ਕਰਨ ਲੱਗੇ, ਮੈਂ ਤਾਂ ਪੜ੍ਹਨਾ ਹੈ ਹਜੇ।
ਹੋਰ ਕਦੋਂ ਕਰਾਵੇਂਗੀ? ਤੇਰੇ ਮਾਮੇ ਨੇ ਨਾ ਰਿਸ਼ਤਾ ਲੱਭ ਰੱਖਿਆ ਹੈਗਾ, ਵਧੀਆ ਮੁੰਡਾ ਹੈਗਾ। ਹੈਂ, ਚੁੱਪ ਕਰਕੇ ਤੇ ਘਰੇ ਬਹਿ ਜਾ, ਆਪਦਾ ਕੰਮ ਸਿੱਖ ਲੈ ਜਿਹੜਾ ਕੋਈ ਨਹੀਂ ਆਉਂਦਾ ਤੈਨੂੰ।
ਮੰਮੀ, ਮੈਂ ਨਹੀਂ ਹਜੇ ਵਿਆਹ ਵੂ ਕਰਾਉਣਾ ਹੈਗਾ, ਮਾਮੇ ਨੂੰ ਜਵਾਬ ਦੇ ਦੇ, ਮੈਂ ਤਾਂ ਪੜੂੰਗੀ।
ਇਹ ਤੂੰ ਸਮਝਦੀ ਵੀ ਨਹੀਂ ਹੈਗੀ, ਮੈਂ ਤੇਰੇ ਮਾਮੇ ਦੀ ਗੱਲ ਨਹੀਂ ਟਾਲ ਸਕਦੀ। ਮੈਨੂੰ ਲੱਗਦਾ ਤੂੰ ਥੋੜਾ ਜਿਹਾ ਜ਼ਿਆਦਾ ਹੀ ਬੋਲਣ ਲੱਗ ਗਈ।
ਇਹ 'ਚ ਮੰਮੀ ਜ਼ਿਆਦਾ ਬੋਲਣ ਵਾਲੀ ਕੀ ਗੱਲ ਹੈ? ਮੈਂ ਆਪਦੀ ਜ਼ਿੰਦਗੀ ਬਾਰੇ ਸੋਚਦੀ ਹਾਂ। ਜੇ ਮੈਂ ਪੜ੍ਹ ਲਿਖ ਕੇ ਨੌਕਰੀ ਤੇ ਲੱਗ ਜੂੰਗੀ, ਗਾਹਾਂ ਚੰਗਾ ਘਰ ਟੱਕਰ ਜੂਗਾ, ਅਗਲਾ ਨੌਕਰੀ ਵਾਲਾ ਟੱਕਰ ਜੂ ਮੈਨੂੰ ਗਾਹਾਂ।
ਹੁਣ ਅਸੀਂ ਕਿੰਨਾ ਕੁ ਚਿਰ ਬਿਠਾਈ ਰੱਖੀਏ ਤੈਨੂੰ ਉਰੇ?
ਮੈਂ ਤਾਂ ਪੜੂੰਗੀ।
ਮੈਥੋਂ ਨਾ ਬਾਹਲਾ ਬੋਲਿਆ ਨਹੀਂ ਜਾਂਦਾ, ਚੁੱਪ ਕਰਕੇ ਘਰ ਦੇ ਕੰਮ ਕਰ ਲੈ।
ਚਲ ਠੀਕ ਹੈ, ਤੁਹਾਡੀ ਗੱਲ ਮੰਨ ਲਈ, ਪਰ ਫਿਰ ਮੇਰੀ ਵੀ ਇੱਕ ਸ਼ਰਤ ਹੈ, ਮੁੰਡੇ ਵਾਲਿਆਂ ਨੂੰ ਤੁਹਾਨੂੰ ਕਹਿਣਾ ਪਊਗਾ ਵੀ ਮੈਂ ਵਿਆਹ ਤੋਂ ਬਾਅਦ ਪੜੂੰਗੀ। ਐ ਨਹੀਂ ਹੈਗਾ ਵੀ ਮੈਂ ਉੱਥੇ ਜਾ ਕੇ ਕੰਮ ਹੀ ਕਰੀ ਜਾਊਂਗੀ। ਮੈਂ ਤਾਂ ਪੜ੍ਹ ਵੀ ਲਿਆ ਕਰੂੰ, ਮੈਂ ਉਹਨਾਂ ਦਾ ਕੰਮ ਵੀ ਕਰਦਿਆ ਕਰੂੰਗੀ।
ਕੋਈ ਨਹੀਂ, ਤੇਰਾ ਮਾਮਾ ਆਜੂ ਇੱਕ ਅੱਧੇ ਦਿਨ ਚ, ਉਹਦੇ ਆਏ ਤੋਂ ਗੱਲ ਕਰਾਂਗੇ, ਜਿਵੇਂ ਉਹ ਕਹੂਗਾ ਕਰ ਲਾਂਗੇ ਆਪਾਂ। ਹੁਣ ਤਾਂ ਪੜਨ ਨਹੀਂ ਜਾਣਾ ਹੈਗਾ।
ਬਸ ਮਾਮੇ ਨਾਲ ਗੱਲ ਖੋਲ ਲਿਓ ਚੰਗੀ ਤਰ੍ਹਾਂ। ਮੈਂ ਤਾਂ ਤਾਂ ਕਰਾਉਂਗੀ, ਮੇਰੀ ਸ਼ਰਤ ਹੈ, ਜੇ ਮੇਰੀ ਮੰਨੀ ਜਾਊ ਤਾਂ ਮੈਂ ਵਿਆਹ ਕਰਾਉਂ, ਨਹੀਂ ਮੈਂ ਤਾਂ ਕਰਾਉਂਦੀ ਨਹੀਂ, ਫਿਰ ਮੈਂ ਤਾਂ ਪੜੂੰਗੀ। ਮੈਂ ਤਾਂ ਕੰਮ ਕਰਦੀ ਹਾਂ ਜਾ ਕੇ।
ਵੇ Gogi, Gogi, ਉਹਨੂੰ ਕਰ ਲੈਣਾ ਫੋਨ ਫਾਨ ਤੂੰ ਵਿਚੋਲੇ ਨੂੰ।
ਹਾਂ ਬੇ। ਉਹ ਮੈਨੂੰ ਤਾਂ ਸੰਗ ਲੱਗਦੀ ਆ ਵਾਰੀ ਵਾਰੀ ਫੋਨ ਕਰਦੇ ਨੂੰ ਉਹਨੂੰ।
ਲੈ ਸੰਗ ਕਾਹਦੀ ਹੈ ਜਦੋਂ ਉਹਨੂੰ ਕਹਿਣੀ ਸੀਗਾ ਵੀ ਭਾਈ ਵਿਆਹ ਦਬਾ ਹੁਣ।
ਉਹ ਕਹੂਗਾ ਆਪਦੇ ਵਿਆਹ ਵਾਸਤੇ ਆਪ ਹੀ ਫੋਨ ਕਰੀ ਜਾਂਦਾ।
ਲੈ ਫੇਰ ਕੀ ਹੁੰਦਾ ਹੁਣ, ਹੋਰ ਕੌਣ ਕਰੇ, ਜਾਂ ਮੈਨੂੰ ਲਾ ਕੇ ਦੇ ਦੇ।
ਉਹ ਕਰਿਆ ਤੀ ਮੈਂ ਉਦੋਂ, ਮੈਨੂੰ ਐਂ ਕਹਿੰਦਾ ਸੀ, ਕਹਿੰਦਾ ਮੈਂ ਰਾਹ 'ਚ ਆਉਣਾ, ਆਉਂਦਾ ਹੋਊ ਕਿਤੇ ਰਾਹ 'ਚ।
ਅੱਛਾ, ਚੱਲ ਫੇਰ ਆ ਜਾਣ ਦੇ, ਕਰਦੇ ਆਂ ਗੱਲ ਉਹਦੇ ਨਾਲ।
ਠੱਲਾ ਤੂੰ ਵੀ ਕਰਾ ਲਾ ਵਿਆਹ ਛੇਤੀ ਯਾਰ, ਬਾਅਦ ਚ ਨਾਲ ਮੈਂ ਕਰਾ ਲੂੰਗਾ ਫਿਰ। ਜੇ ਮੈਂ ਪਹਿਲਾਂ ਕਰਾ ਲਿਆ, ਬਾਅਦ ਚ ਤੇਰਾ ਹੋਣਾ ਨਹੀਂਗਾ ਫਿਰ।
ਤੂੰ ਬਾਹਲਾ ਹੀ ਕਾਲਾ ਹੋ ਰਿਹਾਗਾ, ਚੋਰ ਨਾਲ ਪੰਡ ਕਾਲੀ ਹੋ ਰਹੀ ਹੈਗੀ ਹੈ। ਇਹਦਾ ਤਾਂ ਦਿਨ ਟਿਕ ਜਾਣ ਦੇ।
ਉਹ ਅੰਮ੍ਰਿਤ ਕਹਿੰਦਾ ਸੀ ਵਿਚੋਲਾ ਵੀ ਪੱਕਾ ਹੀ ਕਰਾਉਂਗਾ, ਆਉਂਦਾ ਹੋਊਗਾ ਰਾਹ 'ਚ। ਨਾਲੇ ਕਹਿੰਦਾ ਸੀ ਵੀ ਦੱਸੂ ਕੁੜੀ ਬਾਰੇ। ਨਾਲੇ ਉਹ ਜੇ ਤੈਨੂੰ ਵਿਆਹ ਦੀ ਜ਼ਿਆਦੇ ਕਾਹਲੀ ਐ, ਤੇਰੀ ਗੱਲ ਕਰ ਲੈਂਦੇ ਉਹਦੇ ਨਾਲ।
ਹੋਰ ਬੇਬੇ, ਵਿਚੋਲਾ ਆਊਗਾ ਤਾਂ ਹੈਗਾ।
ਉਹ ਜੇ ਇਹਦਾ ਹੋ ਗਿਆ ਫਿਰ ਤੇਰਾ ਨਹੀਂ ਹੋਣਾ।
ਕਾਲੀ ਤਾਂ ਇਹ ਬਾਲੀ ਕਰੀ ਜਾਂਦਾ ਹੈ।
ਕਰੀ ਜਾਣ ਦੇ ਤਾਂ ਕਾਲੀ ਕਰੀ ਜਾਊਗਾ।
ਉਹ ਕੁਛ ਨਹੀਂ ਹੁੰਦਾ ਬੇਬੇ ਯਾਰ, ਨਾਲ ਹੀ ਮੇਰੀ ਖੰਮਣੀ ਬਣਾ ਦੀ।
ਉਹ ਉਹ ਨਾ, ਮੈਂ ਪੁੱਛੂੰਗੀ ਵੀ ਹੁਣ ਤੁਹਾਡੇ ਦੋ ਕੁੜੀਆਂ ਹੈਗੀਆਂ ਨੇ ਉਹਨਾਂ ਦੇ ਹੈਂ, ਪੁੱਛ ਲੂੰ, ਕੋਈ ਨਹੀਂ।
ਹਾਂ, ਉਹ ਨਾਲ ਹੀ ਕਰਾ ਦੇ ਕੰਮ ਦਾ।
ਇਹ ਟਕਿਆਈ ਨਾ ਗੱਲ ਹੁੰਦੀ ਹੁੰਦੀ, ਆਈ ਨਹੀਂ ਹੁੰਦੀ।
ਤੇ ਬੇਬੇ ਜੇ ਮੇਰਾ ਹੋ ਗਿਆ, ਮੈਂ ਹੀ ਭਾਲ ਦੂੰ ਕੁੜੀ ਕਹਿ ਕੇ ਗਾਹਾਂ।
ਹਾਂ, ਬਸ ਗੱਲ ਨਿਬੜ ਗਈ। ਗਾਹਾਂ ਦੀ ਗਾਹਾਂ ਸੌ ਸਕੀਰੀਆਂ ਹੁੰਦੀਆਂ ਨੇ, ਭੂਆ ਫੁੱਫੀ ਦੀਆਂ, ਨਾਨੀ ਦਾਦੀ ਦੀਆਂ ਗਾਹਾਂ
ਤੂੰ ਕਾਲੀ ਕਿਉਂ ਕਰਦਾ ਹੈ?
ਚੱਲ ਫਿਰ ਕਰਦੇ ਆਂ ਗੱਲ, ਆ ਜਾਂਦੇ ਵਿਚੋਲੇ ਨੂੰ।
ਆ ਜਾਣਦੇ ਆਹੋ।
ਠੀਕ ਆ।
ਤੂੰ ਹੀ ਨਾ ਕਾਹਲ ਕਰ, ਫਿਰ ਦੇਣ ਲੈਣ ਵੀ ਅਗਲਾ ਘੱਟ ਦਿੰਦਾ ਹੈ। ਅਗਲਾ ਕਹਿੰਦਾ ਵੀ ਇਹ ਤਾਂ ਹੁਣ ਕਾਹਲ ਕਰੀਆਂ ਨੇ, ਕਾਹਲ ਕਰੀਆਂ ਨੇ, ਕੋਈ ਵਿੱਚੋਂ ਕਾਣ ਮੀਣ ਹੈ।
ਉਹ ਮੈਨੂੰ ਤਾਂ ਐਂ ਸੀ ਨਾਲ ਹੀ ਹੋ ਜਾਂਦਾ ਕੰਮ।
ਰਹਿਣ ਦੇ।
ਬਾਹਲਾ ਕਾਲਾ ਹੋਇਆ ਫਿਰਦਾ ਇਹ ਵੀ।
ਹਾਂ ਹੈ, ਪੰਜ ਰੁਪਈਆਂ ਦੀ ਇਹਨੂੰ ਲਵਾਂਗੇ, ਫਿਰ ਗਾਹਾਂ ਤੈਨੂੰ ਲੈ ਲਾਂਗੇ।
ਕੋਈ ਨਹੀਂ ਯਾਰ, ਮਰਜ਼ੀ।
ਆਹੋ, ਚਿੱਤਪਣੇ ਚ ਲਵਾਂਗੇ ਰਿਸ਼ਤਾ।
ਬੇਬੇ ਪੈਸਿਆਂ ਦੀ ਗੱਲ ਨਾ ਕਰਿਓ ਤੁਸੀਂ ਉਹਦੇ ਨਾਲ, ਕਿਤੇ ਐਵੇਂ ਅਹ, ਰਿਸ਼ਤਾ ਦਾ ਮਸਾ ਹੁੰਦਾ ਹੈਗਾ, ਕਿਤੇ ਟੁੱਟ ਜੇ ਰਿਸ਼ਤਾ।
ਅੱਛਾ ਅੱਛਾ, ਚੱਲ ਹਾਂ ਵੀ ਗੱਲ ਠੀਕ ਹੈ।
ਆਪਾਂ ਨਹੀਂ ਲੈਂਦੇ ਲੂੰਦੇ ਕੁਛ।
ਚੰਗਾ ਚੰਗਾ,
ਬੇਬੇ ਆਪਾਂ ਤਾਂ ਕੁੜੀ ਪੜ੍ਹੀ ਲਿਖੀ ਮਿਲ ਜੇ, ਸਿਆਣੀ ਮਿਲ ਜੇ, ਉਹੀ ਬਹੁਤ ਹੈ।
ਚੱਲ ਆਏ ਹੈਗਾ ਤੂੰ ਤਾਂ ਤੁਹਾਡੀ ਮਰਜ਼ੀ ਚੱਲੂਗੀ, ਮੇਰੀ ਨਹੀਂ ਚੱਲਦੀ।
ਹੂੰ
ਮੈਂ ਤਾਂ ਪਕਾਈ ਕਰਨ ਵਾਲੀ ਆਂ, ਬੁੜੀਆਂ ਤਾਂ ਪਕਾਈ ਕਰਦੀਆਂ ਹੁੰਦੀਆਂ ਨੇ, ਦੇਣ ਲੈਣ ਤਾਂ ਤੁਹਾਡੇ ਨਾਲ ਹੀ ਚੱਲਦਾ ਹੁੰਦਾ।
ਹੂੰ
ਬੇਬੇ, Gogi ਸਹੀ ਕਹਿੰਦਾਗਾ, ਲੈਣ ਦੇਣ ਦੀ ਗੱਲ ਨਾ ਕਰੀ ਤੂੰ, ਰੱਬ ਨੇ ਆਪਾਂ ਨੂੰ ਬਹੁਤ ਕੁਝ ਦਿੱਤਾਗਾ। ਵਿਚੋਲਾ ਵੀ ਆ ਗਿਆ।
ਕੀ ਹਾਲ ਹੈ ਬਾਈ?
ਠੀਕ ਹੈ ਬਾਈ, ਹੋਰ ਠੀਕ ਠਾਕ ਹੋ?
ਹੋਰ ਹਾਂ ਹਾਂ ਵਧੀਆ। ਆ ਕੁਰਸੀ ਲਿਆ ਅੰਮ੍ਰਿਤ,
ਬਾਈ ਜੀ, ਇੱਕ ਮਿੰਟ, ਮੈਂ ਕੁਰਸੀ ਲਿਆ ਲਓ ਬਾਈ।
ਬਹਿ ਜਾ। ਡੀਕੀ ਜਾਂਦੇ ਤੀ ਇਸ ਤਾਂ ਕਦੋਂ ਦੇ।
ਅੱਛਾ, ਸਤਿ ਸ਼੍ਰੀ ਅਕਾਲ ਬੇ।
ਹੂੰ
ਸਤਿ ਸ੍ਰੀ ਅਕਾਲ।
ਕਿਵੇਂ ਇਕੱਠੇ ਜਿਹੇ ਹੋਏ ਬੈਠੇ ਹੋ, ਖੈਰ ਹੈ?
ਬਸ ਤੇਰੀਆਂ ਹੀ ਉਡੀਕਾਂ ਕਰਦੇ ਤੇ।
ਅੱਛਾ, ਚੱਲ ਫਿਰ ਮੈਂ ਤਾਂ ਪਹੁੰਚ ਗਿਆ।
ਤੇਰੀਆਂ ਹੀ ਗੱਲਾਂ ਕਰੀ ਜਾਂਦੇ ਸੀ ਵੀ ਲੇਟ ਹੋ ਗਿਆ।
ਤੁਸੀਂ ਐਂ ਦੱਸੋ, ਕਹੇ ਜੀ ਕੁੜੀ ਚਾਹੀਦੀ ਆ ਤੁਹਾਨੂੰ? ਕੁੜੀ ਤਾਂ ਹੈਗੀ ਆ ਮੇਰੀ ਨਿਗਾਹ 'ਚ।
ਅੱਜ ਕੱਲ੍ਹ ਕੁੜੀਆਂ ਹੁੰਦੀਆਂ ਨੇ ਤੇਜ਼ ਹੈਂ, ਸਾਨੂੰ ਤਾਂ ਕੁੜੀ ਕੰਮ ਵਾਲੀ ਚਾਹੀਦੀ ਹੈ ਜਿਹੜੀ ਬਾਹਲਾ ਬੋਲੇ ਨਾ, ਬਾਹਲਾ ਲਪਰ ਲਪਰ ਉਹ ਨਾ ਕਰੇ। ਵੀ ਸਾਨੂੰ ਤਾਂ ਕੰਮ ਕਰਦੀ ਚਾਹੀਦੀ ਹੈ ਕੁੜੀ, ਸਾਨੂੰ ਸਾਂਭਣ ਵਾਲੀ ਚਾਹੀਦੀ ਹੈ। ਇਹਨਾਂ ਨੂੰ ਆਉਂਦਿਆਂ ਜਾਂਦਿਆਂ ਨੂੰ ਪਾਣੀ ਧਾਣੀ, ਰੋਟੀ ਟੁੱਕ, ਸਾਰਾ ਆਪਦੇ ਘਰ ਦੇ ਕੰਮ ਬੋਚੇ।
ਲੈ ਭਾਈ, ਫਿਰ ਤਾਂ ਗੱਲ ਬਣ ਗਈ। ਕੁੜੀ ਤਾਂ ਹੈਗੀ ਆ ਮੇਰੀ ਨਿਗਾਹ 'ਚ, ਬਾਕੀ ਤੁਸੀਂ ਲੈਣ ਦੇਣ ਬਾਰੇ ਦੱਸੋ।
ਸਾਨੂੰ ਲੈਣ ਦੇਣ ਦਾ ਡਿੱਕਾ ਨਹੀਂ ਹੈਗਾ ਹੈਂ, ਸਾਨੂੰ ਤਾਂ ਕੁੜੀ ਕੰਮ ਵਾਲੀ ਚਾਹੀਦੀ ਹੈ। ਆਹ ਨਹੀਂ ਵੀ ਚੱਕਿਆ ਬੈਗ ਜਾ ਮਾਨਸਾ ਨੂੰ ਬਾਗੀ, ਚੱਕਿਆ ਬੈਗ ਜਾ ਭਿੱਖੀ ਨੂੰ ਜਾਂ ਬਲਾਡੇ ਨੂੰ ਚੜ ਗਈ, ਇਹ ਕੰਮ ਨਹੀਂ ਸਾਡੇ ਕੋਲ ਹੈਗਾ। ਜਿਹੋ ਜਿਹਾ ਹੋਊ ਆਪਦੇ ਘਰੇ ਲਿਆ ਕੇ ਦੇਵਾਂਗੇ ਅਸੀਂ ਉਹਨੂੰ।
ਲੈ ਭਾਈ, ਕੁੜੀ ਦੀ ਗਰੰਟੀ ਤਾਂ ਲੈਣਾ ਮੈਂ।
ਅੱਛਾ,
ਸਵੇਰੇ ਇਹ ਗੱਲ ਨਾ ਹੋ ਜੇ ਮੁੰਡਾ ਕੋਈ ਨਸ਼ੇ ਨੁਸ਼ੇ ਕਰਦਾ ਹੋਵੇ।
ਤੇ ਪੂਰਾ ਟੱਚ ਵੀ ਨਹੀਂ ਕਰਦਾ ਕਾਸੇ ਦਾ, ਜਮਾ ਝਾਕਦਾ ਵੀ ਨਹੀਂ ਕਿਸੇ ਕੰਨੀ।
ਬੇਬੇ, ਅੱਜ ਕੱਲ ਦੇ ਮੁੰਡਿਆਂ ਦਾ ਪਤਾ ਨਹੀਂ ਹੈਗਾ।
ਮਹਾ ਲੈ ਹੁਣ ਮੇਰੇ ਕੋਲ ਹੀ ਰਹਿੰਦਾ ਸਾਰਾ ਦਿਨ, ਮੇਰੇ ਕੋਲ ਹੀ ਬੈਠਣਾ ਉੱਠਣਾ, ਮੇਰੇ ਕੋਲ ਹੀ ਖਾਣਾ ਪੀਣਾ, ਮੇਰੇ ਕੋਲ ਹੀ ਰਹਿਣਾ ਇਹਨੇ।
ਚੱਲ ਠੀਕ ਹੈ, ਬਸ ਠੀਕ ਹੈ ਫਿਰ, ਜੇ ਤੁਸੀਂ ਇੰਨੀ ਜ਼ਿੰਮੇਵਾਰੀ ਲੈਂਦੇ ਹੋ।
ਹਾਂ, ਨਸ਼ੇ ਦਾ ਤਾਂ ਦੂਰੋਂ ਹੀ ਪੈਰ ਨਿਕਲਦੇ ਹੋਣਗੇ।
ਕੁੜੀ ਹੈਗੀ ਹੈਗੀ ਮੇਰੀ ਭੈਣ ਦੀ ਕੁੜੀ ਹੈਗੀ, ਪੂਰੀ ਨਰਮ ਹੈਗੀ।
ਬਸ ਫਿਰ ਠੀਕ ਹੈ, ਬਸ ਫਿਰ
ਠੀਕ ਹੈ, ਜੇ ਤੁਸੀਂ ਕਹੋ ਕੱਲ ਨੂੰ ਫੋਟੋ ਭੇਜਾਂ ਫਿਰ
ਭੇਜ ਦੀ, ਫਿਰ ਆਈ ਨੂੰ ਵੀ ਨਾਲ ਕਰਾ ਦੀ ਜੇ ਕੋਈ ਦੋ ਕੁੜੀਆਂ ਨੇ ਉਹਨਾਂ ਦੀਆਂ।
ਕਿਰਾਂ ਇੱਕ ਵਾਰੀ ਇਹਨੂੰ ਕਰਾ ਦਿੰਦੇ ਆ, ਫਿਰ ਮੈਨੂੰ ਵੀ ਤੁਹਾਡੇ ਪਰਿਵਾਰ ਦਾ ਪਤਾ ਲੱਗ ਜੂਗਾ ਸਮਾਰ ਕੇ।
ਚੰਗਾ ਚੰਗਾ ਚੰਗਾ। ਸਾਡੇ ਪਰਿਵਾਰ ਨਾਲ ਤਾਂ ਜਦੋਂ ਤੂੰ ਵਰਤੇਂਗਾ ਤੈਨੂੰ ਪਤਾ ਲੱਗੂਗਾ ਵੀ ਕਿਹੋ ਜਿਹਾ ਪਰਿਵਾਰ ਹੈ।
ਬਾਈ ਨਸ਼ੇ ਦੀ ਗੱਲ ਤਾਂ ਮੈਂ ਦੱਸਦਾ ਤੈਨੂੰ, ਆਪਣੀ ਨਾ ਤਾਂ ਨਸ਼ੇ ਵਾਲਿਆਂ ਨਾਲ ਕੋਈ ਗੱਲਬਾਤ ਹੈ, ਨਾ ਹੀ ਕੋਈ ਬੈਠਣੀ ਉੱਠਣੀ ਹੈ, ਨਾ ਆਪਾਂ ਉਹਨਾਂ ਨਾਲ ਵੀ ਜਾਂਦੇ ਆ।
ਨਸ਼ਾ ਕਰਨਾ ਤਾਂ ਦੂਰ ਹੈ, ਪਤਾ ਹੱਥ ਵੀ ਨਹੀਂ ਲਾਉਂਦੇ। ਬਾਕੀ ਗੱਲ ਇਹ, ਇੱਕ ਗੱਲ ਤੁਹਾਡੀ ਵਧੀਆ ਹੋ ਗਈ, ਤੁਹਾਡੀ ਰਿਸ਼ਤੇਦਾਰੀ ਚੋਂ ਕੁੜੀ ਹੈ।
ਚੱਲ ਭਾਈ, ਫੋਟੋ ਤਾਂ ਮੈਂ ਪਿੰਡ ਜਾ ਕੇ ਨਾ ਜਵਾਕਾਂ ਤੋਂ ਪਵਾ ਦਿੰਦਾ ਹੈਗਾ, ਤੁਸੀਂ ਵੇਖ ਲਿਓ। ਤੇ ਫਿਰ ਮੇਰਾ ਵੀ ਕੀ ਮਾਣ ਸਨਮਾਨ ਕਰੋਗੇ?
ਕੋਈ ਨਹੀਂ ਭਾਈ, ਪਾਵਾਂਗੇ ਤੈਨੂੰ ਛਾਂਪ ਠਿਆਨੀ, ਪਰ ਕੋਈ ਇਹੀ ਜਿਹੀ ਗੱਲ ਤਾਂ ਨਹੀਂ ਵੀ ਵਿਚੋਲੇ ਨੂੰ ਨਰਾਸਾ ਭੇਜਾਂਗੇ, ਵਧੀਆ ਸੂਟ ਦੇਵਾਂਗੇ।
ਆ ਤਾਂ ਤੁਸੀਂ ਬਾਹਲੀ ਛੋਟੀ ਗੱਲ ਕਰਤੀ ਜੀ, ਸ਼ਾਂਪ ਦੀ ਗੱਲ ਹੈ, ਮੈਂ ਤਾਂ ਕੜਾ ਪਵਾਉਂਗਾ।
ਜੇ ਤੈਨੂੰ ਉਂਗਲ ਫੜਾਤੀ ਭਾਈ, ਤੂੰ ਤਾਂ ਪਹੁੰਚੇ ਨੂੰ ਹੱਥ ਪਾ ਲਿਆ।
ਪਹੁੰਚੇ ਵਾਲੀ ਕੀ ਗੱਲ ਹੈਗੀ ਬੇਬੇ, ਤੁਹਾਡੇ ਜ਼ਮੀਨ ਤਾਂ ਹੈਗੀ ਹੈਗੀ। ਪਹਿਲਾਂ ਹੁੰਦਾ ਸੀ Gogi ਨੂੰ ਸਾਕ, ਮੈਂ ਦੋ ਦਿਨਾਂ 'ਚ ਪੱਕ ਠਾਕ ਕਰਾਤੀ।
ਬੇਬੇ ਕੁਛ ਨਹੀਂ ਹੁੰਦਾ, ਬਾਈ ਨੂੰ ਹੋ ਜਾਂਦੇ ਰਿਸ਼ਤਾ, ਕੜੇ ਦੀ ਕਿੱਡੀ ਗੱਲ ਆ, ਪਾ ਦਾਂਗੇ।
ਤੈਨੂੰ ਤਾਂ ਆਪਦੇ ਵਿਆਹ ਦੀ ਅੱਗ ਲੱਗੀ ਪਈ ਐ, ਤੈਨੂੰ ਤਾਂ ਐ ਵੀ Gogi ਤੋਂ ਪਹਿਲਾਂ ਮੇਰਾ ਹੋ ਜੇ। ਭਾਈ ਕੁੜੀ ਸਿਆਣੀ ਐ।
ਕੁੜੀ ਦਾ ਚੱਕਰ ਤੁਸੀਂ ਛੱਡ ਦਿਓ ਜੀ, ਕੁੜੀ ਤਾਂ ਮੈਂ ਪੂਰੀ ਗਾਰੰਟੀ ਲੈਣਾ ਹੈਗਾ। ਤੁਸੀਂ ਮੈਨੂੰ ਦੱਸੋ, ਪਾਉਂਗੇ ਕੜੇ ਨਾਲ ਸਾਂਪ?
ਲੈ ਭਾਈ, ਹੁਣ ਤੈਨੂੰ ਤਾਂ ਕੜਾ ਤੇ ਛਾਂਪ ਪਾਉਣਾ ਹੀ ਲੱਗੂਗਾ। ਤੂੰ ਹੁਣ ਉਹਨਾਂ ਨਾਲ ਪੱਕੀ ਗੱਲ ਕਰ ਲੈ ਜਾ ਕੇ।
ਲੈ ਬੇਬੇ, ਕੁੜੀ ਵਾਲਾ ਫਿਕਰ ਨਾ ਕਰੋ ਤੁਸੀਂ, ਕੁੜੀ ਤਾਂ ਆਪਣੀ ਆਪ ਦੀ ਹੈਗੀ। ਤੇ ਸੱਚ ਬੇਬੇ, ਜਿਹੜੀ ਗੱਲ ਕਰਨੀ ਸੀ ਤਾਂ ਭੁੱਲ ਹੀ ਗਏ, ਪੱਕੀ ਜ਼ਮੀਨ ਦੱਸੋ ਕਿੰਨੀ ਆਉਂਦੀ ਹੈ ਮੁੰਡੇ ਨੂੰ?
ਵੀਹ ਕਿੱਲੇ ਜ਼ਮੀਨ ਦੇ ਨੇ ਭਾਈ ਸਾਡੇ, ਦਸ ਦਸ ਕਿੱਲੇ ਆਉਂਦੇ ਨੇ ਦੋਨਾਂ ਭਾਈਆਂ ਨੂੰ, ਜਿੱਥੇ ਮਰਜ਼ੀ ਪਤਾ ਕਰ ਲਈ।
ਠੀਕ ਹੈ ਬੇਬੇ, ਇਹ ਗੱਲ ਤਾਂ ਫਿਰ।
ਹਾਂ।
ਚੱਲ ਚੰਗਾ ਫਿਰ, ਮੈਂ ਤਾਂ ਜਾਵਾਂ, ਲੇਟ ਹੋਣਾ ਹੈਗਾ।
ਚਾਹ ਪਾਣੀ ਪੀ ਕੇ ਜਾਈ, ਐ ਕਿਉਂ ਜਾਣੇਗਾ?
ਚਾਹ ਨਹੀਂ ਪੀਣੀ, ਜਾਣਾ ਹੁਣ ਮੈਂ, ਲੇਟ ਹੋਈ ਜਾਣਾ ਹੈਗਾ।
ਹੁਣ ਇਹ ਪੱਕਾ ਹੀ ਹੈ ਰਿਸ਼ਤਾ?
ਮੇਰੇ ਹੁੰਦੇ ਸੋਨੂੰ ਕੀ ਫਿਕਰ ਹੈ, ਤਾਂ ਪੱਕੀ ਮੋਹਰ ਲੱਗ ਗਈ।
ਬਸ ਠੀਕ ਹੈ।
ਲੈ ਬੇਬੇ, ਹੁਣ ਰਿਸ਼ਤਾ ਤਾਂ ਹੋ ਹੀ ਜਾਊਗਾ, ਹਾਂ ਤਾਂ ਕਰ ਹੀ ਗਿਆ ਉਹ, ਨਾਲੇ ਇਹਨਾਂ ਦੀ ਰਿਸ਼ਤੇਦਾਰੀ ਚੋਂ ਹੈ ਕੁੜੀ।
ਹਾਂ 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 ਹਾਂ।
ਚੱਲ ਬਈ ਵਧੀਆ, ਤੇਰਾ ਵੀ ਵਿਆਹ ਹੋ ਜਾਊਗਾ ਨਾਲੇ ਮੇਰਾ ਹੋ ਜਾਊਗਾ, ਨਿਆਰੇ ਆ।
ਹੋਰ ਤੂੰ ਪੜਨ ਦੀ ਸਕੀਮ ਕਰ ਲੈ, ਵਿਆਹ ਵਿਆਹ ਦੀ ਅੱਗ ਲੱਗੀ ਪਈ ਐ, ਕਿਤਾਬ ਚੱਕ ਲਿਆ ਕਰ ਕਿਸੇ ਵੇਲੇ।
ਇਹਨੂੰ ਤਾਂ ਵਿਆਹ ਦੀ ਕਾਹਲੀ ਬੜੀ ਹੈ। ਇਹ ਤਾਂ ਮੇਥੋਂ ਪਹਿਲਾਂ ਨਾ ਕਰਦੀ।
ਹਾਂ, ਇਹ ਤਾਂ ਕਿੱਡੇ ਦਾ ਫਿਰਦਾ ਹੈ। ਜਦੋਂ ਨਾ ਉਹਨੇ ਫੋਟੋ ਭੇਜਤੀ ਵਿਚੋਲੇ ਨੇ, ਉਦੋਂ ਮੈਨੂੰ ਦਿਖਾਈ।
ਕੋਈ ਨਾ ਬੇਬੇ, ਮੈਨੂੰ ਵੱਧ ਕਾਹਲੀ ਤਾਂ ਤੈਨੂੰ ਹੈ, ਤੈਨੂੰ ਹੀ ਦਿਖਾਊਂਗਾ ਪਹਿਲਾਂ ਫੋਟੋ।
ਹੋਵੇ ਵੀ ਕਿਉਂ ਨਾ, ਮੇਰੀ ਨੂੰਹ ਆਊਗੀ, ਮੈਨੂੰ ਚਾਅ ਐ, ਮੈਨੂੰ ਰੋਟੀ ਚਾਹ ਪਾਣੀ ਫੜਾਊਗੀ, ਸਿਆਣੇ ਘਰ ਦੀ ਧੀ ਆਊਗੀ।
ਕੋਈ ਨਾ ਫਿਰ ਤੈਨੂੰ ਹੀ ਦਿਖਾਊਂ ਪਹਿਲਾਂ ਫੋਟੋ।
ਮੰਮੀ।
ਹਾਂ ਪੁੱਤ।
ਸੱਚ ਮੰਮੀ, ਮੈਂ ਤਾਂ ਐਂ ਕਹਿੰਦਾ ਸੀ, ਆਪਾਂ ਭੈਣ ਨੂੰ ਕਾਹਤੋਂ ਪੜ੍ਹਨੋਂ ਹਟਾ ਲਿਆ? ਉਹ ਘਰ ਦੇ ਕੰਮ ਕਰੀ ਜਾਂਦੀ ਰਹਿੰਦੀ ਆ।
ਹੁਣ ਪੁੱਤ ਉਹਦਾ ਮੈਂ ਤਾਂ ਐ ਸੋਚਿਆ ਵੀ ਵਿਆਹ ਕਰਦੀ ਐ ਆਪਾਂ, ਹੈਂ ਪੜ੍ਹਾ ਕੇ ਕੀ ਕਰਨਾ ਹੈਗਾ, ਐਵੇਂ ਹੀ ਪੈਸੇ ਖਰਾਬ ਕਰਨ ਵਾਲੀ ਗੱਲ ਹੈ ਤਾਂ।
ਇਹ ਤਾਂ ਅੰਮੀ ਤੂੰ ਵਧੀਆ ਕੀਤਾ, ਵਧੀਆ ਲੋਟ ਕੀਤਾ। ਤੇ ਫਿਰ ਮੁੰਡਾ ਦੇਖ ਲਿਆ ਕਿ ਨਾ ਕੋਈ?
ਮੁੰਡਾ ਤਾਂ ਦੇਖ ਰੱਖਿਆ ਪੁੱਤ, ਤੇਰਾ ਮਾਮਾ ਕਰਾਉਂਦਾ ਹੈਗਾ, ਕਹਿੰਦਾ ਮੁੰਡੇ ਨੂੰ ਦਸ ਕਿੱਲੇ ਜ਼ਮੀਨ ਦੇ ਆਉਂਦੇ ਨੇਗੇ।
ਕਿੱਥੋਂ ਅੰਮੀ ਫਿਰ ਮੁੰਡਾ?
ਆਪਾਂ ਨੂੰ ਤਾਂ ਕੀ ਪਤਾ ਪੁੱਤ ਕਿੱਥੋਂ ਦਾ ਮੁੰਡਾ, ਅੱਜ ਆਊਗਾ ਤੇਰਾ ਮਾਮਾ, ਉਹੀ ਦੱਸੂਗਾ ਵੀ ਕਿੱਥੋਂ ਦਾ ਹੈਗਾ ਮੁੰਡਾ।
ਅੱਛਾ ਮੰਮੀ, ਅੱਜ ਆਊਗਾ ਹੈਂ ਫਿਰ ਮਾਮਾ?
ਹਾਂ, ਅੱਜ ਆਊਗਾ।
ਤੇ ਦੇਖਦੇ ਹੈ ਨਹੀਂ ਕੁੜੀ ਗਈ ਕਿੱਧਰ?
ਉਹ ਨਾ ਬਾੜੇ 'ਚ ਪਾਥੀਆਂ ਪੱਥਣ ਬਾਗੀ।
ਅੱਛਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਸਾਰੇ ਕੰਮ ਸਿੱਖ ਲੈ। ਊਂ ਤਾਂ ਖੈਰ ਉਹਨੂੰ ਸਾਰਾ ਕੁਝ ਆਉਂਦਾ ਹੈ।
ਹਾਂ, ਉਹ ਤਾਂ ਕਰਦੀ ਆ, ਸਾਰੇ ਕੰਮ ਹੀ ਕਰਦੀ ਆ।
ਹਾਂ, ਉਹ ਦੇਖ ਦੇਖ ਕਰ ਲੈਂਦੀ ਹੈ ਮੈਨੂੰ।
ਤੇ ਮੰਮੀ, ਮਾਮਾ ਕੀ ਕਹਿੰਦਾ ਸੀ ਵੀ ਮੁੰਡਿਆਂ ਦੀ ਮੰਗ ਮੰਗ ਤਾਂ ਨਹੀਂ ਹੈਗੀ ਕੋਈ?
ਉਹ ਆ ਕੀ ਦੱਸੂ ਪੁੱਤ ਸਾਰਾ ਕੁਝ ਆਪਾਂ ਨੂੰ।
ਅੱਛਾ, ਦੱਸਿਆ ਨਹੀਂ ਹਜੇ ਕੁਛ?
ਹਜੇ ਕੁਝ ਨਹੀਂ ਦੱਸਿਆ ਉਹਨੇ। ਉਹ ਕਹਿੰਦਾ ਮੈਂ ਆਉਂਗਾ ਕਹਿੰਦਾ।
ਚੱਲ ਫਿਰ ਆ ਜਾਣ ਦੇ ਮਾਮੇ ਨੂੰ, ਕਰ ਲੈਂਦੇ ਉਹਦੇ ਨਾਲ ਗੱਲ। ਤੇ ਮੈਂ ਜਾਣਾ ਚੰਗਾ ਸਕੂਲ 'ਚ ਖੇਡਣ ਫਿਰ।
ਤੂੰ ਛੇਤੀ ਆ ਜੀ, ਕਿਤੇ ਊਂ ਨਾ ਤੁਰਿਆ ਫਿਰਦਾ ਰਹੀਂ।
ਉਹ ਤਾਂ ਮੈਂ ਛੇਤੀ ਆ ਜਾਊਂਗਾ, ਜੇ ਮੈਂ ਲੇਟ ਹੋਣ ਲੱਗਾ ਮੈਨੂੰ ਫੋਨ ਕਰ ਦਿਓ।
ਤੂੰ ਖਾਣ ਪੀਣ ਨੂੰ ਵੀ ਲਿਆਉਣਾ ਕੁਛ।
ਹਾਂ, ਫਿਰ ਮੈਨੂੰ ਉਦੋਂ ਫੋਨ ਕਰ ਦਿਓ, ਮਾਮਾ ਆ ਗਿਆ, ਮੈਂ ਲਿਆਉਂਗਾ ਆਪੀ।
ਇਸ ਸਾਲ ਦਾ ਮੋਟਰਸਾਈਕਲ ਵੀ ਖਰਾਬ ਹੋ ਗਿਆ, ਬੱਸ ਤੇ ਆਉਣਾ ਪੈ ਗਿਆ। ਰੱਬ ਵੀ ਗਿਣ ਗਿਣ ਬਦਲੇ ਲੈਂਦਾ, ਇੰਨੀ ਗਰਮੀ ਹੈਗੀ। ਓਹ ਹੋ ਹੋ, ਚੱਲ ਛੇਤੀ ਛੇਤੀ ਅੰਦਰ ਵਗ ਜਾ ਯਾਰ। ਉਹ ਬੈਠੀ ਆ ਭੈਣ ਤਾਂ ਇਕੱਲੀ।
ਲਾ ਆਉਂਦਾ ਇਹਦਾ ਮਾਮਾ ਤਾਂ।
ਅਸੀਂ ਕਾ ਭੈਣੇ?
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਠਾਕ ਨੇ ਸਾਰੇ?
ਹਾਂ ਠੀਕ ਹੈ, ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ ਨੇ ਸਾਰੇ।
ਥੱਕ ਗਿਆ ਮੈਂ ਤਾਂ, ਗਰਮੀ ਬਾਹਲੀ, ਅੱਡੇ ਤੋਂ ਤੁਰ ਕੇ ਆਇਆਗਾ।
ਅੱਛਾ, ਤੁਰ ਕੇ ਆਇਆ ਤੂੰ?
ਹੋਰ।
ਤੂੰ ਮੋਟਰਸਾਈਕਲ ਲਿਆਉਂਦਾ।
ਮੋਟਰਸਾਈਕਲ ਦਾ ਖਰਾਬ ਹੋ ਗਿਆ, ਬੱਸ ਤੇ ਆਇਆ ਮੈਂ ਤਾਂ ਪਿੱਛੋਂ।
ਅੱਛਾ। ਹੋਰ ਭਾਈ, ਗਰਮੀ ਤਾਂ ਬਾਹਲੀ ਐ, ਬਾਦਲੇ ਲੈ ਰੱਖੇ ਨੇ ਗਰਮੀ ਨੇ ਤਾਂ, ਇੰਨੀ ਗਰਮੀ ਹੋਈ ਪਈ ਐ।
ਤੂੰ ਭੈਣੇ ਵਾਹਵਾ ਬੈਠੀ ਐ ਇੰਨੀ ਗਰਮੀ 'ਚ, ਪੜਦਾ ਮਾਰੀ ਜਾਂਦੀ ਹੈਗੀ।
ਹੁਣ ਨਾ ਹਵਾ ਜੀ ਚੱਲਦੀ ਐ, ਇੱਥੇ ਛਾਂ ਐ, ਫਿਰ ਮੈਂ ਅੰਦਰ ਵਗ ਜੂੰਗੀ।
ਚੱਲ ਇਹ ਗੱਲਾਂ ਤਾਂ ਛੱਡ ਭੈਣੇ, ਰਿਸ਼ਤਾ ਪੱਕਾ ਹੋ ਗਿਆ ਅਮਨ ਦਾ।
ਹੂੰ।
ਮੁੰਡੇ ਨੂੰ ਵਧੀਆ ਜਾਇਦਾਦ ਆਉਂਦੀ ਹੈਗੀ, ਵਧੀਆ ਘਰ ਦਾ ਹੈਗਾ।
ਅੱਛਾ। ਅੱਛਾ, ਮੁੰਡਾ ਨਸ਼ੇ ਪੱਤੇ ਤਾਂ ਨਹੀਂ ਕੋਈ ਕਰਦਾ?
ਨਾ ਨਾ, ਪੂਰੀ ਜ਼ਿੰਮੇਵਾਰੀ ਲਈ ਆ ਉਹਨਾਂ ਨੇ, ਨਸ਼ੇ ਤਾਂ ਨਸ਼ਿਆਂ ਦੇ ਕੋਲੇ ਨਹੀਂ ਬਹਿੰਦਾ ਉਹ।
ਮੰਗ ਮੁੰਗ ਵੀ ਪੁੱਛ ਲੈਂਦਾ।
ਨਾ, ਮੰਗ ਵੀ ਕੋਈ ਨਹੀਂ ਹੈਗੀ।
ਅੱਛਾ।
ਹਾਂ, ਵਧੀਆ ਘਰ ਹੈਗਾ।
ਚੱਲ ਭਾਈ, ਤੇਰੇ ਸਿਰ ਤੇ ਅਸੀਂ ਤਾਂ ਹੁਣ ਉਹ ਕਰਦੇ ਆ, ਫਿਰ ਯਕੀਨ ਕਰਾਂਗੇ ਹੁਣ ਤੇਰੇ ਤੇ।
ਨਾ ਨਾ, ਮੇਰੀ ਜ਼ਿੰਮੇਵਾਰੀ ਹੈ ਪੂਰੀ।
ਅੱਛਾ।
ਹੂੰ ਭੈਣੇ, ਉਹਨਾਂ ਦੀ ਤਾਂ ਬਸ ਇੱਕੋ ਹੀ ਮੰਗ ਹੈ।
ਵੇ ਕੀ ਮੰਗ ਹੈ?
ਇੰਨੀ ਡਰਨ ਵਾਲੀ ਗੱਲ ਨਹੀਂ ਭੈਣੇ, ਮੰਗ ਤਾਂ ਉਹਨਾਂ ਦੀ ਇਹ ਹੈ ਵੀ ਕੁੜੀ ਕੰਮ ਵਾਲੀ ਚਾਹੀਦੀ ਹੈ, ਲੈਣ ਦੇਣ ਨਹੀਂ ਲੈਂਦੇ ਕੋਈ ਵੀ।
ਵੀ ਉਹ ਕਹਿੰਦੀ ਕੰਮ ਤਾਂ ਮੈਂ ਕਰ ਲੂੰਗੀ, ਪਰ ਉਹ ਵੀ ਇੱਕ ਸ਼ਰਤ ਰੱਖੀ ਬੈਠੀ ਐ। ਕਹਿੰਦੀ ਮੈਂ ਤਾਂ ਉੱਥੇ ਜਾ ਕੇ ਪੜੂੰਗੀ, ਇੱਥੋਂ ਤਾਂ ਕਹਿੰਦੀ ਮੈਂ ਪੜ੍ਹਨੋਂ ਹਟਾ ਲਈ ਤੁਸੀਂ।
ਨਹੀਂ ਭੈਣੇ, ਮੈਂ ਤਾਂ ਉਹਨਾਂ ਨੂੰ ਐਂ ਕਹਿਤਾ ਵੀ ਕੁੜੀ ਸਾਰੇ ਘਰ ਦੇ ਕੰਮ ਕਰੂਗੀ।
ਫਿਰ ਮੈਂ ਕੀ ਕਰਾਂ? ਮੈਂ ਤਾਂ ਉਹਨੂੰ ਕਹਿਤਾ ਵੀ ਪੜ੍ਹ ਲਈ ਉੱਥੇ ਜਾ ਕੇ।
ਭੈਣੇ ਤੂੰ ਅਕਲ ਨੂੰ ਹੱਥ ਮਾਰਾ, ਨਾ ਤਾਂ ਉਹ ਕੋਈ ਪੈਸਾ ਲੈਂਦੇ ਨੇ, ਛੇ ਫੁੱਟ ਕੱਦ ਆ ਮੁੰਡੇ ਦਾ, ਕੋਈ ਨਸ਼ਾ ਨਹੀਂ ਕਰਦਾ, ਕਿੰਨਾ ਵਧੀਆ ਘਰ ਹੈਗਾ।
ਮੇਰੇ ਕੰਨੂ ਤਾਂ ਭਾਈ ਹਾਂ ਹੈਗੀ, ਹੁਣ ਕੀ ਪਤਾ ਉਹ ਮੰਨੂਗੀ ਕਿ ਨਾ।
ਕੋਈ ਨਹੀਂ ਭੈਣੇ, ਇੱਕ ਵਾਰੀ ਆਪਾਂ ਵਿਆਹ ਕਰ ਦਿੰਦੇ ਹਾਂ, ਬਾਕੀ ਗੱਲ ਆਪੀ ਬਾਅਦ ਚ ਦੇਖੀ ਜਾਊਗੀ।
ਚੰਗਾ, ਚੁੱਪ ਕਰ, ਆਉਂਦੀ ਐ ਉਹ।
ਅੱਛਾ aman, ਤੇਰਾ ਰਿਸ਼ਤਾ ਪੱਕਾ ਕਰਤਾ ਭਾਈ।
ਅੱਛਾ ਮਾਮਾ ਜੀ।
ਹਾਂ, ਦਸ ਕਿੱਲੇ ਜ਼ਮੀਨ ਆਉਂਦੀ ਹੈ ਮੁੰਡੇ ਨੂੰ, ਛੇ ਫੁੱਟ ਕੱਦ ਹੈ, ਕੁਝ ਖਾਂਦਾ ਪੀਂਦਾ ਵੀ ਨਹੀਂ ਹੈਗਾ।
ਬਾਕੀ ਸਾਰੀਆਂ ਗੱਲਾਂ ਤਾਂ ਠੀਕ ਨੇ ਮਾਮਾ ਜੀ, ਪਰ ਮੇਰੀ ਇੱਕ ਸ਼ਰਤ ਹੈ ਜਿਹੜੀ ਮੰਮੀ ਨੇ ਤੁਹਾਨੂੰ ਦੱਸੀ ਹੋਣੀ ਆ, ਵੀ ਮੈਂ ਆਪਦੀ ਪੜ੍ਹਾਈ ਨਹੀਂ ਛੱਡਦੀ ਹੈਗੀ। ਪੜ੍ਹਾਈ ਮੈਂ ਉੱਥੇ ਜਾ ਕੇ ਵੀ ਕਰੂੰਗੀ ਤੇ ਮੈਂ ਤਾਂ ਜੌਬ ਕਰਨੀ ਹੈਗੀ। ਮੇਰੀ ਬੀਏ ਹੋ ਗਈ, ਉੱਥੇ ਜਾ ਕੇ ਮੈਂ ਬੀਐਡ ਕਰੂੰਗੀ, ਉਦੋਂ ਬਾਅਦ ਚ ਮੈਂ ਟੈਸਟ ਕਲੀਅਰ ਕਰਕੇ ਮੈਂ ਤਾਂ ਨੌਕਰੀ ਕਰੂੰਗੀ ਆਪਦੀ। ਹਾਂ, ਕੰਮ ਹੈ, ਕੰਮ ਮੈਂ ਕਰ ਲਿਆ ਕਰੂੰਗੀ।
ਲੈ ਭਾਈ ਅਮਨ, ਇਹ ਪੜ੍ਹਾਈ ਵਾਲੀ ਕੀ ਗੱਲ ਹੈ, ਉਹਨਾਂ ਦਾ ਪਰਿਵਾਰ ਹੀ ਬੜਾ ਨਰਮ ਹੈਗਾ, ਤੂੰ ਜਿਵੇਂ ਮਰਜ਼ੀ ਕਰੀ ਜਾ ਕੇ ਉੱਥੇ। ਚੱਲ ਹੁਣ ਇਹ ਦੱਸ ਭਾਈ ਅਮਨ, ਤੇਰੀ ਰਿਸ਼ਤੇ ਨੂੰ ਹਾਂ ਹੈਗੀ?
ਜੇ ਉਹ ਮੇਰੀ ਸ਼ਰਤ ਮੰਨ ਲੈਣਗੇ, ਬਾਕੀ ਠੀਕ ਹੈਗਾ, ਬਾਕੀ ਤੁਸੀਂ ਮੰਮੀ ਨੂੰ ਪੁੱਛ ਲਓ।
ਕੋਈ ਨਹੀਂ ਭਾਈ, ਮੰਮੀ ਤੇ ਤੇਰੀ ਦੀ ਹਾਂ ਹੀ ਹੈ, ਤੂੰ ਦੱਸ ਹੁਣ।
ਬਸ ਉਹ ਮੇਰੀ ਗੱਲ ਮੰਨ ਲੈਣ ਵੀ ਮੈਂ ਪੜੂੰਗੀ, ਮੇਰੀ ਹਾਂ ਹੈਗੀ।
ਤੇਰੀ ਗੱਲ ਭਾਈ ਮਨਜ਼ੂਰ ਆ ਉਹਨਾਂ ਨੂੰ।
ਠੀਕ ਹੈ।
ਮੈਂ ਤਾਂ ਹੁਣ ਭਈ ਐਂ ਡਰ ਲੱਗੀ ਜਾਂਦਾ ਹੈਗਾ। ਤੈਂ ਹੁਣ ਕਹਿ ਤਾਂ ਦਿੱਤਾ ਉਹਨੂੰ, ਗੱਪ ਮਾਰਤਾ ਵੀ ਉਹ ਪੜ੍ਹਾ ਦੇਣਗੇ। ਤੂੰ ਉਹਨਾਂ ਨੂੰ ਕਹਿਤਾ ਕਿ ਕੰਮ ਕਰੂਗੀ ਕੁੜੀ, ਕਿਤੇ ਉੱਥੇ ਜਾ ਕੇ ਕਲੇਸ਼ ਨਾ ਪਾ ਲੇ।
ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਭੈਣੇ, ਇੱਕ ਵਾਰੀ ਵਿਆਹ ਹੋ ਜਾਣ ਦੇ, ਬਾਕੀ ਮੈਂ ਆਪ ਹੀ ਦੇਖੂੰਗਾ।
ਇਹ ਤਾਂ ਭਾਈ ਮੈਨੂੰ ਪਤਾ, ਇਹ ਤਾਂ ਜਿੱਦਣ ਵਾਲੀ ਹੈ, ਜਿਹੜੀ ਗੱਲ ਕਹਿੰਦੀ ਹੈ ਉਹ ਕਰਕੇ ਹਟਦੀ ਹੈ।
ਜੇ ਭੈਣੇ aman ਬਾਹਲੀ ਜਿੱਦਣਾ ਨਾ ਜਿੱਦੀ, ਮੈਂ ਵੀ ਬਥੇਰਾਂਗਾ, ਵਿਆਹ ਹੋ ਲੈਣ ਦੇ, ਉਦੋਂ ਬਾਅਦ ਮੈਂ ਆਪ ਹੀ ਕਰ ਲੂੰ ਗੱਲ। ਬਸ ਤੂੰ ਇੱਕੋ aman ਨੂੰ ਐਂ ਕਹਿ ਦੀ ਮੈਨੂੰ ਫੋਟੋ ਭੇਜ ਦੂਗੀ।
ਚਲ ਕੋਈ ਨਾ, ਕੋਈ ਕਰ ਨਾ, ਉਹ ਤਾਂ ਭੇਜ ਦਾਂਗੇ।
ਚੰਗਾ ਭੈਣੇ, ਫਿਰ ਜਾਨਾ ਮੈਂ ਤਾਂ।
ਤੂੰ ਖਾ ਪੀ ਤਾਂ ਲੈਂਦਾ ਕੁਛ।
ਨਾ ਨਾ, ਹੁਣ ਤਾਂ ਵਿਆਹ 'ਚ ਲੱਡੂ ਹੀ ਖਾਵਾਂਗੇ ਫਿਰ।
ਉਹ ਗੁਰੀ ਵੀ ਆਉਣ ਵਾਲਾ ਹੈਗਾ, ਉਹਨਾਂ ਨੂੰ ਕਿਹਾ ਸੀ ਹੈ।
ਨਾ ਨਾ, ਕੋਈ ਨਹੀਂ ਕੋਈ ਨਹੀਂ, ਬਾਗ ਜੂਮਾ ਜਦੋਂ ਆਊਗਾ।
ਚਾਹ ਪਾਣੀ ਤਾਂ ਪੀ ਜਾਂਦਾ।
ਚੰਗਾ ਭੈਣੇ। ਲੈ ਆ Gogi ਨੂੰ ਫੋਟੋ ਤਾਂ ਭੇਜਤੀ, ਫੋਨ ਵੀ ਲਾਈ ਲੈਣਾ। ਕਿੱਥੇ?
ਹੈਲੋ।
ਹੈਲੋ, ਕੀ ਹਾਲ ਆ Gogi?
ਵਧੀਆ ਜੀ ਵਧੀਆ।
ਇੱਕ ਫੋਟੋ ਤਾਂ ਤੈਨੂੰ ਮੈਂ ਭੇਜਤੀ,
ਅੱਛਾ ਜੀ।
ਤੇ ਉਹਨਾਂ ਨਾਲ ਮੇਰੀ ਗੱਲਬਾਤ ਹੋ ਗਈ, ਪੱਕ ਠੱਕ ਸਾਰੀ ਹੋ ਗਈ, ਤੇ ਬਸ ਮੈਂ ਦਿਨ ਤਰੀਕ ਇੱਕ ਦਿਨ ਚ ਦੇ ਦੇਣਾ ਤੁਹਾਨੂੰ।
ਅੱਛਾ ਜੀ। ਹਾਂ, ਬਸ ਦੱਸ ਦਿਓ, ਮੈਂ ਬੇਬੇ ਨੂੰ ਦੱਸ ਦਿੰਦਾ, ਨਾਲੇ ਦਿਖਾ ਦਿੰਦਾ ਫੋਟੋ।
ਹਾਂ ਹਾਂ ਹਾਂ, ਦਿਖਾ ਦੀ ਫੋਟੋ, ਠੀਕ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਚੰਗਾ ਫਿਰ।
ਚੰਗਾ ਜੀ।
ਲੈ ਅਵਤਾਰ ਸਿਆਂ, ਆਹ ਕੜਾ ਸਾਂਭ ਤਾਂ ਹੋ ਗਏ ਪੱਕੇ ਫਿਰ।
ਤਾਂ ਦਿਖਾਵਾਂ ਬੇਬੇ ਨੂੰ ਫਿਰ। ਬੇਬੇ ਪਈ ਐ ਲੈ ਖੜੀ ਹੋ, ਉਦੋਂ ਤਾਂ ਕਾਹਲੀ ਕਰੀ ਜਾਂਦੀ ਸੀ।
ਹੋ। ਮੈਂ ਤਾਂ ਹੁਣ ਚੁੱਪ ਕਰੀ ਜੀ ਪਈ ਤੀ।
ਆ ਵਿਚੋਲੇ ਦਾ ਫੋਨ ਆਇਆ ਸੀ ਮੈਨੂੰ, ਆ ਕੁੜੀ ਦੀ ਫੋਟੋ ਭੇਜੀ ਹੈਗੀ, ਲੈ ਦੇਖ ਲੈ, ਦੇਖ ਬੇਬੇ।
ਹਾਂ। ਅੱਛਾ। ਹਾਂ, ਇਹ ਤਾਂ ਆਪਾਂ ਨਾ ਬਾਹਲੀ ਸੋਹਣੀ ਹੈ ਭਾਈ, ਇਹੀ ਜਿਹੀ ਤਾਂ ਕਿਸੇ ਦੇ ਵੀ ਨਹੀਂ ਹੋਣੀ। ਇਹ ਤਾਂ ਨੇਰੇ ਘਰ ਦਾ ਚਾਨਣ ਆ ਗਿਆ ਆਪਣੇ ਤਾਂ, ਜੇ ਅੰਦਰ ਬਹਿ ਜੂਗੀ ਚਾਨਣ ਹੀ ਚਾਨਣ ਹੋ ਜਾ ਕਰੂਗਾ। ਐਡੀ ਸੋਹਣੀ ਕੁੜੀ ਆ ਗਈ।
ਫਿਰ ਆਪਾਂ ਐਂ ਕਰਦੇ ਆਂ, ਉਹਨੂੰ ਕਹਿ ਦਈਏ ਛੇਤੀ ਵੀ ਕਰਦੇ ਕੰਮ,
ਹਾਂ। ਕਹੀ ਤੇ ਬਸ। ਹਾਂ ਭਾਈ, ਸਾਡੇ ਤਾਂ ਪੱਕ ਠੱਕ ਹੈ, ਸਾਡੇ ਕੋਲ ਤਾਂ ਪੱਕੀ ਹੈ ਗੱਲ।
ਪਰ ਤਰੀਕ ਕਹਿ ਦੇਣਾ ਵੀ ਤਰੀਕ ਦੇ ਦਿਓ ਸਾਨੂੰ, ਸ਼ਗਨ ਪਾਇਆਵਾਂਗੇ ਆਪਾਂ ਜਾ ਕੇ ਬਸ।
ਹਾਂ, ਸਾਨੂੰ ਤਾਂ ਤਰੀਕ ਦੇ ਦਿਓ ਸਾ ਸ਼ਗਨ ਦੀ। ਹਾਂ, ਸ਼ਗਨ ਦੀ ਤਰੀਕ ਦੇ ਦਿਓ ਨਾ। ਕੁੜੀ ਬਹੁਤ ਸੋਹਣੀ ਹੈ ਭਾਈ ਇਹ।
ਬਸ ਠੀਕ ਹੈ, ਹੁਣ ਸਮਾਰ ਕੇ ਦੇਖ ਲੈ, ਲੈ ਤੈਨੂੰ ਵੱਡੀ ਕਰਕੇ ਦਿਖਾ ਦਿੰਦਾ ਹੋਰ।
ਆ ਦੇਖ, ਇਹ ਤਾਂ ਸੁਰਖੀ ਪਹਿਲੇ ਹੀ ਲਾਈ ਬੈਠੀ ਹੈ।
ਹਾਂ
ਹੈਂ, ਇਹ ਤਾਂ ਸ਼ਗਨ ਵਾਲੀ ਗੱਲ ਹੀ ਹੈ।
ਬਸ ਫਿਰ ਕਰਦਾ ਨੇ ਕੰਮ ਆਪਾਂ, ਬਸ ਠੀਕ ਹੈ।
ਹਾਂ, ਪੱਕ ਠੱਕ ਹੀ ਹੈ। ਬਸ ਕਹਿੰਦੇ ਫੋਨ ਕਰਦੇ ਉਹਨੂੰ ਵਿਚੋਲੇ ਨੂੰ।
ਐਡਮਿਸ਼ਨ ਬਾਰੇ ਗੱਲ ਕਰਕੇ ਦੇਖਾਂ ਇਹਨਾਂ ਨਾਲ। ਹੁਣ ਤਾਂ ਵਿਆਹ ਦਾ ਵੀ ਸਾਰਾ ਕੰਮ ਕਾਰ ਨਿਬੜ ਗਿਆ, ਉਦੋਂ ਬਾਅਦ ਤਾਂ ਐਡਮਿਸ਼ਨ ਬੰਦ ਹੋ ਜਾਣਗੀਆਂ। ਗੱਲ ਕਰਕੇ ਦੇਖ। ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ
ਹੁਣ ਨਾ ਬੀਐਡ ਦੀਆਂ ਐਡਮਿਸ਼ਨ ਚੱਲ ਰਹੀਆਂ ਨੇ, ਮੇਰੀ ਐਡਮਿਸ਼ਨ ਕਰਵਾ ਦਿਓ
ਅੱਛਾ, ਕਾਹ ਚ ਐਡਮਿਸ਼ਨ
ਬੀਐਡ 'ਚ।
ਕਾਹਦੇ ਵਾਸਤੇ?
ਕਿਉਂ, ਤੁਹਾਡੇ ਨਾਲ ਗੱਲ ਨਹੀਂ ਸੀ ਕੀਤੀ ਪਹਿਲਾਂ ਵੀ ਮੈਂ ਵਿਆਹ ਤੋਂ ਬਾਅਦ ਪੜੂੰਗੀ?
ਨਾ ਨਾ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ,
ਲੈ ਮੈਂ ਮਾਮਾ ਜੀ ਨੂੰ ਕਿਹਾ ਸੀ ਵੀ ਮੇਰੀ ਤਾਂ ਸ਼ਰਤ ਹੀ ਹੈ, ਮੈਂ ਵੀ ਫੇਰ ਵਿਆਹ ਕਰਾਉਂਗੀ ਵੀ।
ਸਾਨੂੰ ਨਹੀਂ ਦੱਸਿਆ ਮਾਮੇ ਨੇ ਫਿਰ ਤੇਰੇ ਨੇ। ਉਹ ਤਾਂ ਅਸੀਂ ਤਾਂ ਸਿੱਧਾ ਕਿਹਾ ਸੀ ਵੀ ਸਾਨੂੰ ਤਾਂ ਕੰਮ ਵਾਲੀ ਕੁੜੀ ਚਾਹੀਦੀ ਹੈ, ਘਰੇ ਰਹੇ, ਨਾਲੇ ਬੇਬੇ ਨਹੀਂ ਐ ਜਾਣ ਜੂਣ ਦਿੰਦੀ।
ਐ ਬੇਬੇ ਕਿਵੇਂ ਨੀ ਜਾਣ ਦਿੰਦੀ? ਜੇ ਤੁਸੀਂ ਗੱਲ ਕਰੋਗੇ ਤਾਂ ਜਾਣ ਦੇਣਗੇ ਉਹ। ਮੇਰੀ ਨਾਲੇ ਮਾਮਾ ਜੀ ਨਾਲ ਸਾਰੀ ਗੱਲ ਹੋਈ ਸੀ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਅਸੀਂ ਮੁੰਡੇ ਵਾਲਿਆਂ ਨਾਲ ਗੱਲ ਕਰ ਲਈ ਵੀ ਵਿਆਹ ਤੋਂ ਬਾਅਦ ਤੂੰ ਪੜ੍ਹ ਲਈ।
ਸਾਡੇ ਨਾਲ ਤੇਰੀ ਪੜ੍ਹਾਈ ਪੜੂਈ ਦੀ ਕੋਈ ਗੱਲ ਨਹੀਂ ਹੋਈ। ਨਾਲੇ ਮੈਨੂੰ ਐ ਦੱਸ ਵੀ ਤੂੰ ਪੜ੍ਹ ਕੇ ਲੈਣਾ ਕੀ ਐ? ਆਪਣੇ ਕੋਲੇ ਦਸ ਕਿੱਲੇ ਜ਼ਮੀਨ ਦੇ ਨੇ, ਚੰਗਾ ਖਾਈ ਪੀ, ਤੈਨੂੰ ਪੜ੍ਹਾਈ ਕਰਨ ਦੀ ਕੀ ਲੋੜ ਹੈ? ਗਾਹਾਂ ਨੌਕਰੀ ਤੇ ਲੱਗੇਂਗੀ, ਲ- ਕਿਸੇ ਦਾ ਨੌਕਰ ਬਣ ਕੇ ਵਧੀਆ ਲੱਗੂ ਤੈਨੂੰ? ਤੂੰ ਘਰੇ ਰਾਜਾ ਵਾਂਗੂ ਰਹਿ ਆਪਦੇ।
ਫਿਰ ਮੇਰੀ ਇੰਨੀ ਪੜ੍ਹਾਈ ਲਿਖਾਈ ਦਾ ਕੀ ਫਾਇਦਾ ਹੋਇਆ? ਫਿਰ ਤਾਂ ਮੈਂ ਪੜ੍ਹਦੀ ਵੀ ਨਾ। ਮੈਂ ਤਾਂ ਜੌਬ ਕਰਨੀ ਹੈਗੀ, ਮੈਂ ਤਾਂ ਪਹਿਲੇ ਦਿਨ ਹੀ ਸੋਚਿਆ ਹੋਇਆ ਵੀ ਮੈਂ ਤਾਂ ਨੌਕਰੀ ਤੇ ਲੱਗਣਾ ਪੜ੍ਹ ਕੇ।
ਯਾਰ ਸਾਡੇ ਇਹ ਰਿਵਾਜ ਨਹੀਂ ਹੈਗਾ ਨੌਕਰੀਆਂ ਨੌਕਰੀਆਂ ਦਾ, ਅਸੀਂ ਨਹੀਂ ਲਾਉਂਦੇ ਨੌਕਰੀ ਨੌਕਰੀ ਤੇ ਕਿਸੇ ਤੇ।
ਮੈਂ ਮੰਮੀ ਨਾਲ ਗੱਲ ਕਰਦੀ ਹੈਗੀ।
ਜਿਹਦੇ ਨਾਲ ਮਰਜ਼ੀ ਕਰ ਲੈ ਗੱਲ।
ਭਾਬੀ ਨਾਲ ਗੱਲ ਕਰ ਹੀ ਲੈਣਾ ਗਾ, ਭਾਬੀ ਨੂੰ ਪੁੱਛ ਲੈਣਾ ਵੀ ਸਾਫ਼ ਸੂਫ ਕਰਾ ਦੂ ਮੈਨੂੰ। ਹਾਂ, ਪੁੱਛਦਾ ਮੈਂ। ਭਾਬੀ,
ਹਾਂ,
ਮੈਂ ਗੱਲ ਪੁੱਛਣੀ ਤੈਨੂੰ ਇੱਕ।
ਕੀ ਦੱਸ?
ਮੈਂ ਤੁਹਾਡਾ ਤਾਂ ਵਿਆਹ ਹੋ ਗਿਆ, ਹੁਣ ਮੇਰਾ ਵੀ ਕਰਾ ਦਿਓ ਵਿਆਹ।
ਤੇਰਾ ਵਿਆਹ ਕਰਾ ਦਿੰਦੀ ਆ।
ਹੋਰ
ਲੱਭ ਰੱਖੀ ਕੋਈ ਕੁੜੀ ਕਾੜੀ?
ਕੁੜੀ ਤਾਂ ਕਿੱਥੇ ਲੱਭੀ ਹੈਗੀ। ਮੈਂ ਤਾਂ ਤੁਹਾਨੂੰ ਕਹਿੰਦਾ ਸੀਗਾ, ਤੁਹਾਡੇ ਨਾਲ ਸਹੇਲੀਆਂ ਸਹੂਲੀਆਂ ਪੜ੍ਹਦੀਆਂ, ਤੂੰ ਤਾਂ ਪੜ੍ਹਦੀ ਰਹਿੰਦੀ ਆ ਮਹਾਂ, ਤਾਂ ਕਰਕੇ ਕਹਿੰਦਾ ਸੀਗਾ।
ਹਾਂ, ਮੇਰੀਆਂ ਸਹੇਲੀਆਂ ਤਾਂ ਬਹੁਤ ਪੜ੍ਹਦੀਆਂ ਨੇ। ਕਿ ਤੂੰ ਆਪ ਹੀ ਲੱਭ ਲੈ ਕੋਈ, ਤੂੰ ਵੀ ਤਾਂ ਪੜ੍ਹਦਾ।
ਆਪ ਤਾਂ ਕਿੱਥੇ ਭਾਬੀ ਗੱਲ ਬਣਦੀ ਆ ਉਹ, ਫਿਰ ਵੀ ਮੈਂ ਤੇਰੇ ਨਾਲ ਗੱਲ ਸ਼ੇਅਰ ਕੀਤੀ ਆ। ਮੈਂ ਤਾਂ ਬੇਬੇ ਨੂੰ ਬਥੇਰੇ ਵਾਰੀ ਕਹਤਾ ਮੇਰਾ ਸਾਕ ਕਰਾ ਦਿਓ।
ਐਡੀ ਕੀ ਕਾਹਲੀ ਹੈ ਤੈਨੂੰ?
ਉਹ ਹੋਰ ਹੁਣ ਤੁਹਾਡਾ ਤਾਂ ਹੋ ਗਿਆ, ਮੇਰੇ ਤਾਂ ਆਪ ਜੱਟੇ ਧੌਲੇ ਆਉਣ ਲੱਗ ਗਏ।
ਅੱਛਾ, ਚੱਲ ਕੋਈ ਨਾ, ਮੇਰੇ ਨਾਲ ਬਹੁਤ ਕੁੜੀਆਂ ਪੜ੍ਹਦੀਆਂ ਨੇ, ਦੇਖ ਲਾਂਗੇ ਆਪਾਂ, ਕੋਈ ਕਰਾ ਦਾਂਗੇ ਫਿਰ।
ਹੋਰ ਹੋਰ ਖੱਟ ਲਾ ਪੁੰਨ ਭਾਬੀ।
ਠੀਕ ਆ, ਕੋਈ ਨਾ। ਹੁਣ ਪੁੱਛਦੀ ਆ ਮੰਮੀ ਨੂੰ ਫੋਨ ਕਰਕੇ। ਹੈਲੋ,
ਹੈਲੋ,
ਹਾਂ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਮੰਮੀ, ਮੈਂ ਇਹਨਾਂ ਨਾਲ ਗੱਲ ਕੀਤੀ ਸੀਗੀ ਐਡਮਿਸ਼ਨ ਬਾਰੇ, ਤੇ ਇਹ ਤਾਂ ਦੇਖੀ ਸਾਫ਼ ਮੁੱਕਰੀ ਜਾਂਦੇ ਆ।
ਹਾਂ ਹਾਂ,
ਮਾਮੇ ਨੇ ਇਹਨਾਂ ਨਾਲ ਗੱਲ ਨਹੀਂ ਕੀਤੀ।
ਕਰੀ ਹੈ ਪੁੱਤ ਗੱਲ ਤਾਂ ਇਹਨਾਂ ਨਾਲ?
ਕਦੋਂ ਕੀਤੀ ਆ? ਉਹ ਤਾਂ ਕਹਿੰਦੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਹੈਗੀ, ਨਾਲੇ ਕਹਿੰਦੇ ਅਸੀਂ ਨਹੀਂ ਪੜ੍ਹਨ ਪੜ੍ਹਨ ਲਾਉਂਦੇ, ਸਾਡੇ ਨਹੀਂ ਰਿਵਾਜ ਹੈਗਾ ਨੌਕਰੀਆਂ ਡਿਊਟੀਆਂ ਦਾ। ਇਹ ਤਾਂ ਸਾਫ਼ ਮੁੱਕਰੀ ਜਾਂਦੇ ਨੇਗੇ। ਮਾਮੇ ਨੇ ਇਹਨਾਂ ਨਾਲ ਗੱਲ ਨਹੀਂ ਕੀਤੀ। ਤੁਸੀਂ ਮੇਰੇ ਨਾਲ ਐਂ ਕਿਉਂ ਕੀਤਾ? ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਮੇਰੀ ਇਹ ਮੰਗ ਹੈਗੀ।
ਮੈਂ ਤੈਨੂੰ ਐ ਕਹਿਨੀ ਆ ਵੀ ਤੂੰ ਆਪਾਂ ਹੌਲੀ ਹੌਲੀ ਇਹਨਾਂ ਨਾਲ ਗੱਲ ਕਰਾਂਗੇ, ਤੂੰ ਰੌਲਾ।
ਮੈਨੂੰ ਨਹੀਂ ਪਤਾ, ਮੈਂ ਤਾਂ ਤੁਹਾਡੀ ਕੋਈ ਗੱਲ ਨਹੀਂ ਸੁਣਦੀ। ਇਹਨਾਂ ਨਾਲ ਗੱਲ ਕਰੋ, ਮੈਨੂੰ ਪੜ੍ਹਨ ਲਾਓ, ਨਹੀਂ ਮੈਂ ਤਾਂ ਆਪਦਾ ਬੈਗ 'ਚ ਕੱਪੜੇ ਪਾ ਕੇ ਤੁਹਾਡੇ ਕੋਲ ਘਰੇ ਆਉਣੀ ਹੈਗੀ।
ਪੁੱਤ ਮੇਰੀ ਗੱਲ ਸੁਣ, ਜੇ ਤੂੰ ਬੈਗ 'ਚ ਕੱਪੜੇ ਪਾ ਕੇ ਆ ਗਈ, ਆਪਣੀ ਨਾ ਆਂਢ ਗੁਆਂਢ 'ਚ ਬੇਇੱਜ਼ਤੀ ਹੈ, ਨਾਲੇ ਇੱਥੇ ਹੋਊਗੀ ਨਾਲੇ ਉਰੇ ਹੋਊਗੀ।
ਫਿਰ ਤੁਹਾਡੀ ਤਾਂ ਬੇਇੱਜ਼ਤੀ ਹੁੰਦੀ ਆ, ਮੇਰੀ ਤਾਂ ਜ਼ਿੰਦਗੀ ਖਰਾਬ ਹੁੰਦੀ ਆ।
ਕੋਈ ਨਾ, ਤੂੰ ਮੈਂ ਕਹਿੰਦੀ ਆ ਜਦੋਂ ਵੀ ਆਪਾਂ ਕਰ ਲਾਂਗੇ ਗੱਲ, ਤੂੰ ਇੰਨਾ ਕਿਉਂ ਉਹ ਕਰਦੀ ਐ? ਤੱਤੀ ਨਾ ਹੋ ਤੂੰ, ਆਪਾਂ ਹੌਲੀ ਹੌਲੀ ਗੱਲ ਕਰਾਂਗੇ ਇਹਨਾਂ ਨਾਲ ਕੋਈ ਨਾ ਬੈਠ ਕੇ।
ਫਿਰ ਉਦੋਂ ਨੂੰ ਤਾਂ ਐਡਮਿਸ਼ਨਾਂ ਬੰਦ ਹੋ ਜਾਣਗੀਆਂ, ਹੁਣ ਤਾਂ ਐਡਮਿਸ਼ਨਾਂ ਹੋਈ ਜਾਂਦੀਆਂ ਨੇ।
ਕੋਈ ਨੀ, ਮੈਂ ਆ ਜੂਗੀ ਇੱਥੇ, ਮੈਂ ਕਰੂੰ ਗੱਲ ਇਹਨਾਂ ਨਾਲ, ਨਾਲ ਤੇਰਾ ਮਾਮਾ ਆ ਜਾਊਗਾ।
ਫਿਰ ਛੇਤੀ ਗੱਲ ਕਰੋ, ਮੇਰੀ ਤਾਂ ਐਡਮਿਸ਼ਨ ਕਰਾਓ। ਮੈਨੂੰ ਨਹੀਂ ਪਤਾ, ਨਹੀਂ ਮੈਂ ਤਾਂ ਕੱਪੜੇ ਪਾ ਕੇ ਬੈਗ 'ਚ ਇੱਥੇ ਆ ਜਾਊਂਗੀ ਤੁਹਾਡੇ ਕੋਲੇ।
ਨਹੀਂ ਆਉਣਾ ਨੀ ਹੈਗਾ, ਤੂੰ ਮੇਰੇ ਕਹੇ ਤੇ ਪੁੱਤ ਚੁੱਪ ਕਰ ਇੱਕ ਵਾਰੀ।
ਠੀਕ ਆ, ਠੀਕ ਆ, ਚੰਗਾ।
ਹਾਂ।
ਬੇਬੇ ਨਾਲ ਕਰਾਂ ਗੱਲ। ਬੇਬੇ।
ਹਾਂ।
aman ਮੈਨੂੰ ਕਹਿੰਦੀ ਆ ਕੇ, ਕਹਿੰਦੀ ਮੈਂ ਮੇਰਾ ਦਾਖਲਾ ਭਰ ਦੋ, ਕਹਿੰਦੀ ਮੈਂ ਪੜਨ ਲੱਗਣਾ ਹੁਣ।
ਹੂੰ ਹੈ।
ਹਾਂ, ਮੈਂ ਕਿਹਾ ਅਸੀਂ ਤਾਂ ਪਹਿਲਾਂ ਕੋਈ ਗੱਲ ਹੀ ਨਹੀਂ ਖੋਲੀ ਇਹ, ਅਸੀਂ ਤਾਂ ਐਂ ਕਿਹਾ ਸੀ ਵੀ ਅਸੀਂ ਤਾਂ ਘਰ ਵਾਲੀ ਕੁੜੀ ਲੈਣੀ ਹੈ ਜਿਹੜੀ ਘਰੇ ਕੰਮ ਧੰਦਾ ਕਰੇ।
ਅਸੀਂ ਤਾਂ ਘਰੇ ਕੰਮ ਵਾਲੀ ਲੈਣੀ ਹੈ ਭਾਈ, ਅਸੀਂ ਤਾਂ ਕੰਮ ਕਰਾਵਾਂਗੇ ਹੁਣ।
ਹਾਂ,
ਸਾਡੇ ਨਾਲ ਤਾਂ ਗੱਲ ਕਰੀ ਤੀ ਵਿਚੋਲੇ ਨੇ, ਮੈਂ ਤਾਂ ਕਿਹਾ ਸੀ ਪਹਿਲਾਂ ਵੀ ਅਸੀਂ ਤਾਂ ਭਾਈ ਘਰ ਵਾਲੇ ਕੰਮ ਵਾਲੇ ਲੈਣੀ ਹੈ ਕੁੜੀ।
ਕਹਿੰਦੀ ਸਾਡੇ ਨਾਲ ਤਾਂ ਗੱਲ ਨਹੀਂ ਕੀਤੀ, ਕਹਿੰਦੀ ਸਾਨੂੰ ਤਾਂ ਐਂ ਕਹਤਾ ਵਿਚੋਲੇ ਨੇ ਵੀ ਹਾਂ ਕੋਈ ਨਹੀਂ, ਤੁਸੀਂ ਭਾਈ ਕਿਹੜਾ ਵਿਆਹ ਕਰੋ ਗਾਹਾਂ ਆਪਦਾ, ਜਿਵੇਂ ਤੁਹਾਨੂੰ ਠੀਕ ਲੱਗਿਆ ਕਰ ਲਿਓ।
ਨਾ ਨਾ, ਆਪਾਂ ਨਹੀਂ ਭਾਈ ਤੋਰਦੇ ਤੂਰਦੇ, ਨਾ ਨਾ ਦਾਖਲੇ ਨੂੰ ਪੈਸੇ ਨੇ ਨਾ ਨਾ ਆਪਾਂ ਤੋਰੀਏ, ਤੇ ਸਿੱਧੀ ਆਪਦਾ ਘਰ ਦੇ ਕੰਮ ਕਰ ਭਾਈ।
ਐਂ ਤਾਂ ਮੈਂ ਉਹਨੂੰ ਦੱਸਤਾ ਸੀ, ਮੈਂ ਕਿਹਾ ਬੇਬੇ ਦੀ ਪਹਿਲੀ ਗੱਲ ਹੀ ਇਹ ਸੀ ਵੀ ਮੈਂ ਬਾਹਰ ਬੂਰ ਨਹੀਂ ਜਾਣ ਦਿੰਦੀ ਭਾਈ।
ਹਾਂ ਹਾਂ, ਨਾ ਉਹਦਾ ਉਹਨੂੰ ਵਿਚੋਲੇ ਨਾਲ ਗੱਲ ਕਰੀ ਹੋਈ ਆ ਵੀ ਸਵੇਰੇ ਕਹੇ ਬੁਢਲਾਡੇ ਜਾਣਾ, ਮਾਨਸਾ ਜਾਣਾ, ਭੀਖੀ ਜਾਣਾ, ਉਹ ਤਾਂ ਰੋਕੀਆਂ ਹੋਈਆਂ ਨੇ ਗੱਲਾਂ ਭਾਈ।
ਹਾਂ, ਫਿਰ ਵਿਚੋਲੇ ਨੇ ਇਹ ਲੁੱਕ ਕਿਉਂ ਰੱਖੀ ਹੈਗੀ? ਨਾਲ ਤਾਂ ਉਹ ਕੜਾ ਪਵਾ ਕੇ ਲੈ ਗਿਆ, ਨਾਲੇ ਛਾਂਪ ਲੈ ਗਿਆ।
ਗਲਤ ਗੱਲ ਹੈ ਨਾ। ਇਹ ਫਿਰ ਸੱਦ ਲਓ, ਪੁੱਛ ਲਾਂਗੇ ਮੂੰਹ ਤੇ।
ਫਿਰ ਤੂੰ ਕਰ ਗੱਲ ਉਹਦੇ ਨਾਲ।
ਹਾਂ, ਲੈ ਸੱਦ ਉਹਨੂੰ ਵਿਚੋਲੇ ਨੂੰ।
ਚੱਲ ਐਂ ਕਰਦੇ ਹਾਂ ਬੇਬੇ, ਫਿਰ ਆਪਾਂ ਫੋਨ ਆਪਾਂ ਵਿਚੋਲੇ ਨੂੰ ਨਹੀਂ ਕਰਦੇ ਹਜੇ, ਹਜੇ ਆਪਾਂ ਕਹਿ ਕੇ ਦੇਖਦੇ ਹਾਂ, ਤੂੰ ਮਾੜਾ ਸਮਝਾ ਕੇ ਦੇਖ ਲੈ ਕਰੇ ਕੀ ਇਹ ਸਮਝੇ, ਜੇ ਨਾ ਸਮਝੇ ਫਿਰ ਤਾਂ ਆਪਾਂ ਫੋਨ ਕਰ ਹੀ ਲੈਣਾ।
ਹੂੰ। ਅੱਛਾ, ਆਹੋ, ਘਰੇ ਗੱਲ ਕਰਕੇ। ਹਾਂ ਹਾਂ, ਚੱਲ ਘਰੇ ਗੱਲ ਕਰਦੇ ਹਾਂ ਫਿਰ।
ਹਾਂ।
ਹੈਲੋ, ਹਾਂ ਸਿੰਮੀ, ਠੀਕ ਆ। ਬਸ ਬਸ ਕੀ ਦੱਸਾਂ, ਮੈਂ ਤਾਂ ਘਰ ਜੋਗੀ ਰਹਿ ਗਈ। ਮੈਂ ਵਿਆਹ ਤੋਂ ਪਹਿਲਾਂ ਗੱਲ ਕੀਤੀ ਸੀ, ਮਾਮਾ ਜੀ ਨੇ ਰਿਸ਼ਤਾ ਕਰਾਇਆ ਸੀ, ਤੈਨੂੰ ਪਤਾ ਹੀ ਆ, ਵੀ ਮੈਂ ਅੱਗੇ ਐਡਮਿਸ਼ਨ ਕਰਵਾਉਂਗੀ ਬੀਐਡ 'ਚ, ਅਤੇ ਇਹ ਕਹਿੰਦੇ ਸਾਡੇ ਤਾਂ ਰਿਵਾਜ਼ ਹੀ ਨਹੀਂ ਗਾਹਾਂ ਪੜ੍ਹਾਉਣ ਦਾ, ਅਸੀਂ ਨਹੀਂ ਪੜ੍ਹਾਉਂਦੇ ਹੈਗੇ। ਮੈਨੂੰ ਤਾਂ ਸਾਫ਼ ਜਵਾਬ ਦੇ ਤਾ। ਹੁਣ ਮੇਰੇ 'ਤੇ ਤਾਂ ਟੈਨਸ਼ਨ ਪਈ ਪਈ ਆ ਵੀ ਮੇਰਾ ਕੀ ਬਣੂਗਾ। ਮੇਰੇ ਤਾਂ ਐਡੇ ਐਡੇ ਸੁਪਨੇ ਸੀ ਵੀ ਮੈਂ ਜੋਬ ਕਰੂੰਗੀ, ਅੱਗੇ ਪੜ੍ਹੂੰਗੀ।
ਲੈ ਆ ਇਹਨਾਂ ਦੀ ਬਹੂ ਇੱਥੇ ਗੱਲਾਂ ਜੀਆਂ ਕਿਵੇਂ ਕਰੀ ਜਾਂਦੀ ਆ? ਐਂ ਜੀ ਲੱਗਦਾ ਕਿਵੇਂ ਚੁਗਲੀਆਂ ਜਿਹੀਆਂ ਕਰੀ ਜਾਂਦੀ ਆ। ਕੋਈ ਗੱਲ ਹੋਊਗੀ ਤਾਂ ਗੱਲਾਂ ਕਰਦੀ ਆ।
ਮੈਂ ਮੰਮੀ ਨੂੰ ਵੀ ਫੋਨ ਕੀਤਾ ਸੀਗਾ ਪਿੰਡ ਵੀ ਤੁਸੀਂ ਪਹਿਲਾਂ ਇਹਨਾਂ ਨਾਲ ਗੱਲ ਕਿਉਂ ਨਹੀਂ ਕੀਤੀ? ਮੈਨੂੰ ਝੂਠ ਬੋਲਤਾ ਵੀ ਗੱਲ ਕਰ ਲਈ, ਇਹਨਾਂ ਨਾਲ ਤਾਂ ਗੱਲ ਹੀ ਨਹੀਂ ਕੀਤੀ ਹੈਗੀ। ਮੈਂ ਤਾਂ ਮੰਮੀ ਨੂੰ ਸਾਫ਼ ਕਹਿ ਤਾ, ਮੈਂ ਕਿਹਾ ਜਾਂ ਤਾਂ ਮੇਰੀ ਐਡਮਿਸ਼ਨ ਕਰਾਓ, ਨਹੀਂ ਮੈਂ ਤਾਂ ਫਿਰ ਪਿੰਡ ਵਾਪਸ ਆ ਜਾਣਾ। ਹੁਣ ਦੇਖਦੇ ਆ, ਮੰਮੀ ਕਹਿੰਦੀ ਸੀ ਇਹਨਾਂ ਨਾਲ ਗੱਲ ਕਰੂੰਗੀ। ਮੇਰੇ 'ਤੇ ਤਾਂ ਇੰਨੀ ਟੈਨਸ਼ਨ ਪਈ ਪਈ ਆ, ਮੈਨੂੰ ਤਾਂ ਲੱਗਦਾ ਮੇਰੀ ਲਾਈਫ ਹੀ ਖਰਾਬ ਹੋ ਗਈ ਸਾਰੀ। ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੇਰੀ ਤਾਂ ਲਾਈਫ ਹੀ ਖਰਾਬ ਹੋ ਗਈ।
aman ਕੀ ਕਰੀ ਜਾਂਦੀ ਸੀ?
ਕੁਛ ਨਹੀਂ ਜੀ, ਮੈਂ ਤਾਂ ਫੋਨ ਕਰਦੀ ਸੀ। ਠੀਕ ਹੋ ਤੁਸੀਂ?
ਹਾਂ, ਠੀਕ ਠਾਕ, ਵਧੀਆ।
ਹਾਂਜੀ, ਆ ਜਾਓ।
ਚਲੋ।
ਹੈਲੋ, ਹਾਂ ਸਿੰਮੀ, ਮੈਂ ਬਾਅਦ ਚ ਗੱਲ ਕਰਦੀ ਹਾਂ ਤੇਰੇ ਨਾਲ, ਠੀਕ ਹੈ? ਗੈਸਟ ਆਏ ਨੇ। ਠੀਕ ਹੈ।
ਲੈ ਆ ਪਈ ਆ ਤੇਰੀ ਬੇਬੇ ਤਾਂ। ਪੈ ਗਈ ਭੈਣੇ?
ਪਏਗੀ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋ?
ਹਾਂ, ਠੀਕ ਠਾਕ।
ਹੋਰ
ਹੋਰ ਆਪਣੇ ਸਾਰੇ ਠੀਕ ਆ?
ਚਾਹ ਪਾਣੀ, ਪਹਿਲੇ ਪਾਣੀ ਲਿਆ ਦੇ, ਫਿਰ ਚਾਹ।
ਠੀਕ ਹੈ।
ਆ ਜਾਓ ਫਿਰ, ਅੰਦਰ ਹੀ ਆ ਜਾਓ, ਇੱਥੇ ਤਾਂ ਬਾਹਲੀ ਗਰਮੀ ਜੀ ਲੱਗਦੀ ਆ।
ਹਾਂ, ਹੈਗੀ ਤਾਂ ਗਰਮੀ ਭਾਈ।
ਹੋਰ ਆ ਜਾ, ਅੰਦਰ ਹੀ ਆ ਜਾ। ਤੂੰ ਤਾਂ ਵਾਹਵਾ ਗਰਮੈਸ਼ ਚ ਪਈ ਆ। ਲੈ ਰਾਮਣ ਕੋਲ ਜਾਵਾਂ।
ਤਾਂ ਵੀ ਪਾਣੀ ਪੂਣੀ ਤਾਂ ਰਹਿਣ ਦੇ, ਚਾਹ ਨੂੰ ਵੀ ਰਹਿਣ ਦੇ।
ਕੋਈ ਨਾ, ਪਾਣੀ ਤਾਂ ਪੀਓ ਤੁਸੀਂ।
ਤੂੰ ਮੈਨੂੰ ਗੱਲ ਦੱਸ, ਚਾਹ ਪਾਣੀ ਤਾਂ ਮੈਂ ਪੀ ਲੂੰਗੀ, ਮੈਨੂੰ ਗੱਲ ਕਰ ਦੱਸ ਵੀ ਕੀ ਹੋ ਰਿਹਾ ਤੂੰ?
ਕਾਹਦੀ ਗੱਲ ਜੀ?
ਕਿਹੜੀਆਂ ਤੂੰ ਉੱਥੇ ਗੱਲਾਂ ਜੀਆਂ ਕਰਦੀ ਸੀ?
ਨਹੀਂ, ਉਹ ਤਾਂ ਮੇਰੀ ਸਹੇਲੀ ਦਾ ਫੋਨ ਆਇਆ ਹੋਇਆ ਸੀ, ਮੈਂ ਤਾਂ ਵੈਸੇ ਹੀ ਉਹਦੇ ਨਾਲ ਨਾਰਮਲ ਗੱਲਾਂ ਕਰਦੀ ਸੀ।
ਨਹੀਂ, ਮੈਂ ਸਾਰੀਆਂ ਸੁਣ ਲਈਆਂ ਪੁੱਤ। ਜੇ ਕੋਈ ਗੱਲ ਹੈਗੀ ਆ ਤੂੰ ਮੈਨੂੰ ਦੱਸ, ਮੈਂ ਕੋਈ ਗੱਲ ਦਾ ਹੱਲ ਕੱਢ ਕੇ ਜਾਊਂਗੀ।
ਨਹੀਂ ਨਹੀਂ, ਗੱਲ ਤਾਂ ਕੋਈ ਨਹੀਂ ਹੈਗੀ ਜੀ।
ਨਹੀਂ, ਗੱਲਾਂ ਤਾਂ ਮੈਂ ਸਾਰੀਆਂ ਸੁਣੀਆਂ ਨੇ ਪੁੱਤ, ਮੁੜ ਮੁੜ ਕੇ ਮੈਂ ਤੈਨੂੰ ਦੇਖ ਕਹੀ ਜਾਂਦੀ ਆ। ਤੂੰ ਮੈਨੂੰ ਗੱਲ ਦੱਸ, ਦੇਖੋ ਕੋਈ ਦੁਖੀ ਕਰਦੇ ਨੇ ਕਿ ਕੋਈ ਤੇਰੀ ਪੜ੍ਹਾਈ ਦਾ ਕੋਈ ਹੋਰ ਦਾ। ਮੈਂ ਗੱਲਾਂ ਸੁਣੀ ਜਾਂਦੀ ਸੀ ਉੱਥੇ ਖੜੀ।
ਕੋਈ ਗੱਲ ਨਹੀਂ, ਤੁਸੀਂ ਬੈਠੋ ਆਪਾਂ।
ਕੋਈ ਨਾ, ਮੈਂ ਬੈਠ ਤਾਂ ਜਾਊਂਗੀ ਪੁੱਤ, ਤੂੰ ਮੈਨੂੰ ਗੱਲ ਦੱਸ ਦੇ ਹੁਣ ਸਾਰੀ, ਕਿਹੜੀ ਗੱਲ ਹੈਗੀ ਆ।
ਉਹ ਗੱਲ ਤਾਂ ਐ ਹੈ ਜੀ ਵੀ ਵਿਆਹ ਤੋਂ ਪਹਿਲਾਂ ਇਹਨਾਂ ਨਾਲ ਨਾ ਮਤਲਬ ਗੱਲ ਖੋਲੀ ਸੀ ਅਸੀਂ ਵੀ ਮੈਂ ਵਿਆਹ ਤੋਂ ਬਾਅਦ ਪੜੂੰਗੀ, ਵੀ ਮੈਂ ਉੱਥੇ ਵੀ ਪੜ੍ਹਾਈ ਛੱਡਤੀ ਸੀ।
ਅੱਛਾ। ਅੱਛਾ।
ਮੈਂ ਮੇਰੀ ਮੰਮੀ ਨੂੰ ਇਹ ਕਿਹਾ ਸੀਗਾ ਵੀ ਤੁਸੀਂ ਮੁੰਡੇ ਵਾਲਿਆਂ ਨਾਲ ਗੱਲ ਕਰ ਲਓ ਵੀ ਮੈਂ ਵਿਆਹ ਤੋਂ ਬਾਅਦ ਪੜੂੰਗੀ।
ਅੱਛਾ।
ਇਹ ਹੁਣ ਜਦੋਂ ਮੈਂ ਇੱਥੇ ਆ ਕੇ ਇਹਨਾਂ ਨੂੰ ਕਿਹਾ ਵੀ ਮੇਰੀ ਐਡਮਿਸ਼ਨ ਕਰਾ ਦਿਓ, ਤੇ ਇਹ ਕਹਿੰਦੇ ਸਾਡੇ ਤਾਂ ਰਿਵਾਜ ਹੀ ਨਹੀਂ ਹੈਗਾ ਗਾਹਾਂ ਪੜ੍ਹਾਉਣ ਦਾ, ਨਾਲੇ ਨੌਕਰੀਆਂ ਡਿਊਟੀਆਂ ਕਰਾਉਣ ਦਾ।
ਅੱਛਾ।
ਤੇ ਮੈਨੂੰ ਸਾਫ਼ ਜਵਾਬ ਦੇਤਾ। ਹੁਣ ਮੇਰੇ ਮੈਨੂੰ ਇੰਨਾ ਪੜ੍ਹ ਲਿਖ ਕੇ ਹੁਣ ਮੈਂ ਘਰੇ ਭਾਂਡੇ ਮਾਂਜੀ ਜਾਇਆ ਕਰੂੰਗੀ ਵੀ ਮੇਰੀ ਫਿਰ ਮੈਨੂੰ ਪੜ੍ਹਨ ਦਾ ਕੀ ਫਾਇਦਾ ਹੋਇਆ, ਮੈਂ ਇੰਨਾ ਪੜ੍ਹੀ ਲਿਖੀ ਹੈਗੀ। ਤੇ
ਕੋਈ ਨਾ ਪੁੱਤ, ਮੈਂ ਗੱਲ ਕਰੂੰਗੀ ਨਾਲ ਤਾਂ ਨਾਲ ਤਾਂ ਤੇਰੀ ਮੰਮੀ ਨੂੰ ਸੱਦ, ਨਾਲ ਤੇਰੇ ਮਾਮੇ ਨੂੰ ਸੱਦ ਲੈ, ਆਪਾਂ ਬੈਠ ਕੇ ਇਹਨਾਂ ਸਾਰਿਆਂ ਨੂੰ ਸਮਝਾਉਂਦੇ ਆਂਗੇ।
ਤੁਸੀਂ ਗੱਲ ਕਰ ਲਓਗੇ?
ਨਹੀਂ, ਮੈਂ ਗੱਲ ਕਰੂੰਗੀ ਇਹਨਾਂ ਨਾਲ, ਤੇਰੇ ਕ- ਸਾਰਾ ਨਾ ਹੱਲ ਕਰਕੇ ਜਾਊਂਗੀ ਮੈਂ।
ਠੀਕ ਆ, ਫਿਰ ਮੈਂ ਉਹਨਾਂ ਨੂੰ ਫੋਨ ਕਰ ਦਿੰਦੀ, ਮੈਂ ਅੱਜ ਹੀ ਬੁਲਾ ਲੈਂਦੀ ਹਾਂ ਫਿਰ ਉਹਨਾਂ ਨੂੰ।
ਹਾਂ, ਬੁਲਾ ਲੂ ਬਸ, ਮੈਂ ਵੀ ਇਹਨਾਂ ਨਾਲ ਆਪੇ ਗੱਲ ਕਰ ਲੂੰਗੀ।
ਠੀਕ ਹੈ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ।
ਨਾ, ਕੋਈ ਨਾ।
ਬਹੁਤ ਟਾਈਮ ਹੋ ਗਿਆ ਬਲਜੀਤ ਬੈਠਿਆਂ ਨੂੰ, ਕੀ ਗੱਲ ਹੈ?
ਕੋਈ ਨਾ ਭੈਣ ਜੀ, ਸਬਰ ਕਰੋ, ਵਿਚੋਲਾ ਆਉਂਦਾ ਹੈਗਾ, ਉਹਦੇ ਆਏ ਤੋਂ ਆਪਾਂ ਗੱਲ ਸਾਰੀ ਕਰ ਲਾਂਗੇ।
ਅੱਛਾ।
ਪਤਾ ਨਹੀਂ ਭੈਣੇ ਕੀ ਗੱਲ ਆ ਨਾ, ਸਿਖਰ ਦੁਪਹਿਰੇ ਸੱਦ ਲਿਆ, ਇਹੋ ਜੀ ਪਤਾ ਨਹੀਂ ਕੀ ਗੱਲ ਹੋ ਗਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਵੀ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ
ਇੱਧਰ ਆ ਜਾਓ ਤੁਸੀਂ।
ਬਾਈ ਜੀ ਭੈਣ ਜੀ।
ਉਹ ਠੀਕ ਹੈ ਜੀ ਸਾਰੇ?
ਸਾਰੇ ਠੀਕ ਠਾਕ, ਤੁਸੀਂ ਦੱਸੋ ਪਰਿਵਾਰ ਦੀ ਦਿਓ ਗੱਲ ਸਾਰੇ।
ਠੀਕ ਹੈ ਜੀ, ਵਧੀਆ ਵਧੀਆ, ਸਾਰੇ ਠੀਕ ਨੇ।
ਹੁਣ ਬਲਜੀਤ ਕੀ ਗੱਲ ਹੈਗੀ, ਹੁਣ ਤਾਂ ਇਹ ਵੀ ਆ ਗਏ।
ਚੱਲ ਕੋਈ ਨਾ ਵੀ ਭੈਣ ਜੀ, ਗੱਲ ਕਰ ਦਿਆਂਗੇ। ਆਪਣੀ ਕੁੜੀ ਨੂੰ ਬੁਲਾਓ, ਬੋਲ ਮਾਰੋ ਉਹਨੂੰ।
aman, ਆਈ ਮੜੇ ਉਰੇ।
ਨਮਸਤੇ ਮੰਮੀ। ਨਮਸਤੇ। ਨਮਸਤੇ ਜੀ।
ਲੈ ਹੁਣ ਤੋਰ ਗੱਲ, ਹੁਣ ਤਾਂ ਸਾਰੇ ਇਕੱਠੇ ਹੋ ਗਏ।
ਕੋਈ ਨਾ, ਤੋਰਦੇ ਆ, ਬਹਿ ਜਾ aman. ਆਏ ਸੀਗਾ ਭੈਣ ਜੀ, ਕਦੋਂ ਮੈਂ ਆਈ ਆ, ਕੁੜੀ ਨੇ ਫੋਨ ਲਾ ਰੱਖਿਆ ਸੀ ਆਪਦੀ ਸਹੇਲੀ ਨੂੰ, ਉਹਦੇ ਕੋਲੇ ਗੱਲਾਂ ਕਰੀ ਜਾਂਦੀ ਸੀ, ਰੋਣ ਅੱਕੀ ਹੋ ਰਹੀ ਸੀਗੀ ਪੜ੍ਹਾਈ ਦੀਆਂ, ਵੀ ਤੁਸੀਂ ਇਹਦੀ ਪੜ੍ਹਾਈ ਕਿਉਂ ਨਹੀਂ ਕਰਨ ਦਿੰਦੇ?
ਹਾਂ ਹਾਂ, ਅੱਛਾ। ਹਾਂ ਹਾਂ ਹਾਂ, ਅਸੀਂ ਤਾਂ ਕੰਮ ਵਾਸਤੇ ਲਈ ਐ।
ਕੰਮ ਖਾਤਰ ਤਾਂ ਤਾਂ ਲੈਤੀ ਆ।
ਅਸੀਂ ਤਾਂ ਵਿਚੋਲਿਆਂ ਨੂੰ ਵੀ ਕਿਹਾ ਸੀ ਵੀ ਕੰਮ ਵਾਸਤੇ ਹੈ, ਸਾਡੀ ਤਾਂ ਕੁੜੀ ਅਸੀਂ ਪੜਾਉਣ ਪੜਾਉਣ ਵਾਸਤੇ ਨਹੀਂ।
ਕਦੋਂ ਮੈਂ ਅੰਦਰ ਗਈ, ਇਹ ਤੋਂ ਸਾਰੀ ਗੱਲ ਪੁੱਛੀ, ਇਹ ਕਹਿੰਦੀ ਮੈਂ ਤਾਂ ਪੜ੍ਹਨਾ ਚਾਹੁੰਦੀ ਆ। ਕਦੋਂ ਇੰਨੀ ਇਹਨੇ ਪੜ੍ਹਾਈ ਕੀਤੀ ਆ, ਇਹ ਤੁਹਾਡਾ ਕੰਮ ਕਿਵੇਂ ਕਰ ਦੂਗੀ?
ਭਈ ਅਸੀਂ ਤਾਂ ਕੰਮ ਵਾਸਤੇ ਹੀ ਲਈ ਹੈ, ਅਸੀਂ ਤਾਂ ਪੜਾਈ ਪੜੂਈ ਕਰਾਈ ਨਹੀਂ। ਸਾਨੂੰ ਤਾਂ ਵਿਚੋਲੇ ਨੂੰ ਪੁੱਛ ਲੈ, ਮੂੰਹ ਤੇ ਬੈਠਾ ਹੈਗਾ। ਕਿਉਂ ਵੀਰ, ਤੇਰੇ ਨਾਲ ਗੱਲ ਹੋਈ ਨਹੀਂ?
ਕਿਉਂ ਭਾਈ ਵਿਚੋਲਿਆ, ਤੈਂ ਇੰਨਾ ਕਿਉਂ ਓਹਲਾ ਰੱਖਿਆ ਗਿਆ ਇਹਨਾਂ ਤੋਂ? ਤੈਂ ਸਾਰੀ ਗੱਲ ਪਹਿਲਾਂ ਕਰਨੀ ਸੀਗੀ, ਨਾਲ ਤਾਂ ਵਿਚੋਲਾ ਬਣ ਗਿਆ, ਨਾਲੇ ਐਡਾ ਓਹਲਾ ਰੱਖ ਗਿਆ। ਹੋਰ ਭਾਈ, ਤੈਂ ਤਾਂ ਆਪਦੇ ਲਾਲਚ ਦੇ ਮਾਰੇ ਨੇ ਕੁੜੀ ਫਸਾ ਕੇ ਰੱਖਤੀ, ਤਾਂ ਇਹਨਾਂ ਨਾਲ ਗੱਲ ਕਰਨੀ ਸੀ ਪਹਿਲਾਂ ਸਾਰੀ। ਭੈਣ ਜੀ, ਤੈਨੂੰ ਨਹੀਂ ਪਤਾ ਸੀਗਾ ਵੀ ਕਦੋਂ ਮੇਰੀ ਕੁੜੀ ਇੰਨੀ ਪੜ੍ਹੀ ਹੋਈ ਆ, ਵੀ ਤੂੰ ਇਹਨਾਂ 'ਚ ਕਿਉਂ ਡਾਈ ਹੈਗੀ?
ਭੈਣੇ, ਮੇਰੇ ਤਾਂ ਭਾਈ ਹੀ ਕਰੀ ਗਿਆ ਮੂਹਰੇ ਹੋ ਕੇ ਸਾਰਾ ਕੁਝ। ਉਹ ਕਹਿੰਦਾ ਸਭ ਕੁਝ ਭੈਣੇ ਠੀਕ ਹੈਗਾ, ਕਹਿੰਦਾ ਕਿ ਮੈਂ ਦੇਖ ਕੇ ਆਇਆ ਦਸ ਕਿੱਲੇ ਜ਼ਮੀਨ ਦੇ ਆਉਂਦੇ ਨੇ, ਕਹਿੰਦਾ ਸਾਰਾ ਕੁਝ ਠੀਕ ਹੈਗਾ, ਕਰ ਦਨੇ।
ਤੈਂ ਤਾਂ ਦਸ ਕਿੱਲੇ ਦੇਖ ਲਏ, ਕੁੜੀ ਦੀ ਪੜ੍ਹਾਈ ਤਾਂ ਨਹੀਂ ਦੇਖੀ। ਉਹ ਜਵਾਖੜੀ ਪਤਾ ਕਿੰਨੀ ਔਖੀ ਹੈਗੀ।
ਫਿਰ ਹੁਣ ਮੈਂ ਕੀ ਕਰ ਸਕਦੀ ਆਂ ਭੈਣੇ?
ਪਤਾ ਹੀ ਆ ਮੈਨੂੰ ਭੈਣੇ ਤੇਰਾ ਵੀ, ਤੈਂ ਤਾਂ ਲਾਲਚ ਦੇ ਮਾਰੇ ਨੇ ਕਰਤਾ ਵੀ ਦਸ ਕਿੱਲੇ ਵਾਹਣ ਦੇ ਆਉਂਦੇ ਆ, ਵੀ ਕੁਛ ਦੇਣਾ ਨਹੀਂ ਪਊਗਾ, ਕੁੜੀ ਵਸਾ ਕੇ ਧਰਤੀ ਤੇ ਤਾਂ। ਦੇਖ ਭੈਣ ਜੀ, ਤੂੰ ਕਹਿੰਦੀ ਆ ਵੀ ਮੈਂ ਕੁੜੀ ਨੂੰ ਗਾਹਾਂ ਵੀ ਪੜ੍ਹਨ ਨਹੀਂ ਦਿੰਦੀ, ਮੈਂ ਬਾਹਰ ਨਹੀਂ ਜਾਣ ਦਿੰਦੀ, ਘਰ ਦੇ ਕੰਮ ਕਰਾਉਣੇ ਨੇ। ਮੈਂ ਵੀ ਤੇਰੀ ਕੁੜੀ ਪੜ੍ਹਾਈ ਨਹੀਂ ਗੀ, ਤੈਂ ਤਾਂ ਬਾਰਾਂ ਕਰਾ ਕੇ ਤੋਰਤੀ, ਗਾਹਾਂ ਮੈਂ ਉਹਨੂੰ ਦੇਖ ਲੈ ਕਿੱਥੇ ਪੜ੍ਹਾਈ ਕਰਾਈ, ਹੁਣ ਨੌਕਰੀ ਤੇ ਲਾਈ। ਇਹ ਤਾਂ ਗੱਲ ਤੇਰੀ ਮਾੜੀ ਆ, ਕੁੜੀ ਨੂੰ ਪੜ੍ਹਨ ਵੀ ਲਾ, ਇਹਨੂੰ ਨੌਕਰੀ ਤੇ ਵੀ ਲਾ, ਨਾਲੇ ਤੇਰੇ ਘਰ ਦੇ ਕੰਮ ਕਰੂਗੀ। ਦੇਖ ਭੈਣੇ, ਠੰਡੇ ਜਿਹੇ ਮਤੇ ਨਾਲ ਸੋਚ, ਜੇ ਕੁੜੀ ਪੜੂਗੀ ਕੋਈ ਨੌਕਰੀ ਤੇ ਲੱਗੂਗੀ, ਚਾਰ ਪੈਸੇ ਤੁਹਾਡੇ ਘਰੇ ਹੀ ਆਉਣਗੇ, ਇਹਨੇ ਕਿਹੜਾ ਪੇਕਿਆਂ ਨੂੰ ਦੇਣੇ ਨੇਗੇ।
ਦੇਖ ਭੈਣੇ, ਅਸੀਂ ਅ, ਕੋਈ ਧੀਆਂ ਘਰੇ ਤਾਂ ਰੱਖਦਾ ਨਹੀਂ ਹੁੰਦਾ ਹਨਾ, ਵਿਆਹੁੰਦਾ ਤਾਂ ਹੈਗਾ ਅਗਲਾ। ਕੁਛ ਅਸੀਂ ਪੜ੍ਹਾਤੀ ਤੀ, ਕੁਛ ਤੁਸੀਂ ਪੜ੍ਹਾ ਦਿਓ ਹੈ, ਨੌਕਰੀ ਤੇ ਲੱਗ ਜੂਗੀ। ਤੇ ਫਿਰ ਇਹਦੇ ਵਿੱਚ ਸਾਡੇ ਸਾਨੂੰ ਲਾਂਭਾ ਦੇਣ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਹੋਰ ਤਾਂ ਕੋਈ ਘਾਟ ਵਾਧ ਨਹੀਂ ਹੈਗੀ। ਜੇ ਕੰਮ ਨਾ ਕਰੂਗੀ ਤਾਂ ਤੂੰ ਮੈਨੂੰ ਦੱਸ।
ਬੇਬੇ, ਕੋਈ ਲਾਲਚ ਨਹੀਂ ਕਰਿਆ ਮੈਂ ਕੜੇ ਸਾਂਪ ਦਾ। ਮੈਂ ਵਧੀਆ ਘਰ ਭਾਲ ਕੇ ਦਿੱਤਾ ਕੁੜੀ ਨੂੰ, ਕੁੜੀ ਨੂੰ ਵੀ ਵਧੀਆ। ਜੇ ਹੁਣ ਤੁਸੀਂ ਚਾਰ ਅੱਖਰ ਪੜ੍ਹਾ ਦਿਓਗੇ, ਕੋਈ ਮਾੜੀ ਗੱਲ ਨਹੀਂ ਹੈਗੀ, ਨੌਕਰੀ ਲੱਗ ਜੂਗੀ ਉਹ, ਪੈਸਾ ਤਾਂ ਫੇਰ ਵੀ ਤੁਹਾਡੇ ਘਰ ਹੀ ਆਊਗਾ।
ਚੱਲ ਕੋਈ ਨਹੀਂ, ਅਸੀਂ ਕਰਾਂਗੇ ਰਾਏ, ਸੋਚਾਂਗੇ।
ਸੋਚਣ ਵਾਲੀ ਗੱਲ ਹੈ ਜੀ, ਆਹ ਮੁੰਡਾ ਬੈਠਾ ਹੈਗਾ, ਤੁਸੀਂ ਕੁੜੀ ਨੂੰ ਪੜ੍ਹਨ ਲਾਓ।
ਚੱਲ ਫਿਰ ਲਾ ਦੇ Gogi, ਭਰ ਦੇ ਦਾਖਲਾ।
ਬੇਬੇ, ਜਿਵੇਂ ਤੈਨੂੰ ਠੀਕ ਲੱਗਦਾ ਫਿਰ ਭਰੇ ਆਉਣੇ ਦਾਖਲਾ।
ਬਾ ਭਰਿਆ ਭਰਿਆ।
ਚੱਲ ਠੀਕ ਆ aman, ਤੇਰੀ ਗੱਲ ਦੇਖ ਹੱਲ ਹੋ ਗਿਆ।
ਹਾਂਜੀ।
ਹੁਣ ਤੂੰ ਪੜ੍ਹ ਕੇ ਕੋਈ ਨੌਕਰੀ ਤੇ ਲੱਗ ਜੀ, ਮੇਰਾ ਵੀ ਮਾਣ ਜਿਹਾ ਰੱਖਦੀ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ,
ਲੈ ਫਿਰ ਉਰੇ ਗਰਮੀ 'ਚ ਕਿਉਂ ਬੈਠੇ ਆ, ਅੰਦਰ ਚੱਲਦੇ ਆ, ਨਾਲੇ ਸਕੈਸ ਸਕੂਸ ਬਣਾਉਣੇ ਆ।
ਆ ਜਾਓ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਟੀਮ Bappiana ਚੈਨਲ ਨਾਲ ਜੁੜਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਵਾਰੀ ਹੈ ਕਮੈਂਟ ਕਰਨ ਵਾਲਿਆਂ ਦੀ।
ਰਮੇਸ਼ ਕੱਕੜ, ਅਮੀਰ ਗੁੱਜਰ ਡਬਈ, ਬਲਰਾਜ ਸਿੰਘ, ਪੁਸ਼ਪਿੰਦਰ ਕੌਰ, ਸਤਿਗੁਰ ਸਿੰਘ ਨੀਲੋਵਾਲ, ਸੁਖਵਿੰਦਰ ਸਿੰਘ, ਨਛੱਤਰ ਕੌਰ U S A, Pargat Singh Kakrala, Ekampreet Leliana, Harnaib Uddat, Jarnail Bhattal, Ranjit Singh Rampura, Sukhdev Singh Jeevan Singh ਵਾਲਾ, ਨਿਮਰਤ ਕੌਰ, ਦੇਸਰਾਜ ਕੁਮਾਰ, ਹਰਪ੍ਰੀਤ ਕੌਰ। ਇਹ ਉਹਨਾਂ ਦੇ ਨਾਂ ਨੇ ਜੀ ਜਿਨ੍ਹਾਂ ਨੇ ਸਾਡੇ ਵੀਡੀਓ 'ਤੇ ਵਧੀਆ ਵਧੀਆ ਕਮੈਂਟ ਕੀਤੇ ਨੇ, ਅਤੇ ਤੁਸੀਂ ਵੀ ਵਧੀਆ ਵਧੀਆ ਕਮੈਂਟ ਕਰਿਆ ਕਰੋ। ਤੁਹਾਡੇ ਨਾਮ ਬੋਲਣ 'ਤੇ ਸਾਨੂੰ ਬਹੁਤ ਬਹੁਤ ਖੁਸ਼ੀ ਹੁੰਦੀ ਹੈ। ਅਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਲਿਓ, ਸ਼ੇਅਰ ਕਰ ਲਿਓ ਅਤੇ ਨਵੇਂ ਨਵੇਂ ਕਮੈਂਟ ਕਰਿਆ ਕਰਿਓ ਤਾਂ ਕਿ ਅਸੀਂ ਅਗਲੀ ਵੀਡੀਓ ਤੁਹਾਡੇ ਨਾਂ ਬੋਲ ਸਕੀਏ। ਧੰਨਵਾਦ।